ਇਹ ਇਹਨੂੰ ਜਿਵੇਂ ਮਰਜ਼ੀ ਉਹ ਕਰੀ ਜਾਓ, ਨਾ ਟੁੱਟੇ ਨਾ ਖਰਾਬ ਹੋਵੇ ਨਾ ਗਲੇ ਜੀ।
ਹਾਂ, ਅੱਛਾ, ਕੁਛ ਨਹੀਂ ਹੁੰਦਾ।
ਹਾਂਜੀ ਹਾਂਜੀ। ਤੇਰਾਂ ਹਜ਼ਾਰ ਬਾਜ਼ਾਰ 'ਚ ਸਤਾਰਾਂ ਅਠਾਰਾਂ ਹਜ਼ਾਰ ਰੁਪਏ ਰੇਟ ਹੈ, ਆਪਣਾ ਤੇਰਾਂ ਹਜ਼ਾਰ ਰੁਪਏ ਰੇਟ ਹੈ।
ਹੂੰ,
ਪੰਜ ਹਜ਼ਾਰ ਦਾ ਪੁਰਾਣਾ ਕੱਢ ਦਾਂਗੇ, ਅੱਠ ਹਜ਼ਾਰ ਰੁਪਏ ਨਾਲ ਲੈਣਾ ਹੈਗਾ।
ਸਾਰਾ ਅੱਠ ਜੀ ਪਹੁੰਚ ਜਾਣਾ। ਮੈਂ ਕਹਿੰਦਾ ਜਦੋਂ ਤੁਸੀਂ ਕੂਲਰ ਉਹ ਪੁਰਾਣਾ ਲਿਆ ਹੋਊਗਾ, ਲੋਹੇ ਜਿਹੇ ਵਾਲਾ ਹੁੰਦੀ ਸੀ ਆਮ ਤਾਂ, ਉਦੋਂ ਪੰਜ ਹਜ਼ਾਰ ਦਾ ਸਾਰਾ ਨਵਾਂ ਆਇਆ ਹੋਣਾ।
ਹਾਂਜੀ, ਲੋਹੇ ਦੇ ਲੋਹੇ ਦੀ ਪੰਜ ਹਜ਼ਾਰ ਦਾ ਨਵਾਂ ਆਇਆ ਹੋਣਾ ਜੀ। ਜੇ ਕਿਸੇ ਕੋਲ ਟੁੱਟਿਆ ਹੋਇਆ ਸਾਈਕਲ ਪਿਆ ਹੈਗਾ, ਉਹ ਵੀ ਕੱਟ ਦਾਂਗੇ। ਜੇ ਕਿਸੇ ਕੋਲ ਟੋਕੇ ਵਾਲੀ ਮਸ਼ੀਨ ਪਈ ਹੈਗੀ, ਸਾਗ ਕੋਲ ਪੁਰਾਣੀ ਟੋਕੇ ਵਾਲੀਆਂ ਮਸ਼ੀਨਾਂ ਪਈਆਂ ਸੀਗੀਆਂ, ਉਹ ਵੀ ਪੰਜ ਹਜ਼ਾਰ ਦੀ ਕੱਟ ਦਾਂਗੇ।
ਗੱਲ ਯਾਰ ਵੱਡੀ ਨਹੀਂ ਹੋਈ ਜਾਂਦੀ ਹੈ। ਟੋਕੇ ਵਾਲੀ ਮਸ਼ੀਨ ਪਈ ਆ, ਕੋਈ ਸਾਈਕਲ ਪਿਆ ਟੁੱਟਿਆ ਜਾਂ ਉਹ ਕਟਾ ਲਓ, ਸਾਈਕਲ ਕਟਾ ਉਹ ਰੇਟ।
ਕੀ ਹੈ, ਪੰਜ ਹਜ਼ਾਰ ਰੁਪਏ ਦੀ ਪੁਰਾਣੀ ਕੱਟ ਕੇ ਨੌ ਹਜ਼ਾਰ ਰੁਪਏ ਨਾਲ ਲਵਾਂਗੇ ਜੀ।
ਹਾਂ, ਮੋਟਰ ਮੱਚੀ ਮੁੱਚੀ ਹੋਵੇ ਘਰੇ,
ਮੱਚੀ ਹੋਵੇ, ਖਰਾਬ ਹੋਵੇ, ਜੋ ਮਰਜ਼ੀ ਹੋਵੇ ਜੀ, ਟੁੱਟੀ ਹੋਵੇ, ਭੱਜੀ ਹੋਵੇ, ਜਿਹੋ ਜਿਹੀ ਮਰਜ਼ੀ ਹੋਵੇ, ਪੰਜ ਹਜ਼ਾਰ ਦੀ ਕੱਟ ਦਾਂਗੇ ਜੀ।
ਮਤਲਬ ਉਹਦੇ ਅੰਗ ਪੈਰ ਪੂਰੇ ਹੋਣ,
ਅੰਗ ਪੈਰ ਪੂਰੇ ਘੱਟ ਵੀ ਹੋਣਗੇ ਤਾਂ ਵੀ ਚਲਾ ਦਾਂਗੇ। ਮੋਟਰਾਂ ਹੋਣ ਕੱਲੀਆਂ ਵਿੱਚ ਜ਼ਰੂਰ ਜੀ, ਮੋਟਰਾਂ ਹੋਣ ਜੀ ਹੋਵੇ।
ਮੈਂ ਮੋਟਰਾਂ ਹੋਣ, ਮਤਲਬ ਉਹ ਗੱਲ ਤੁਹਾਨੂੰ ਦੱਸਦਾ, ਜੇ ਕੋਈ ਕਰੰਟ ਜਾਂ ਮਾਰਨ ਵਾਲੀ ਪਈ ਆ ਨਾ, ਦੇ ਕੇ ਫਾਹਾ ਵੱਢੋ, ਉਹਦਾ ਕੰਮ ਤੇ ਆ, ਨਵੀਂ ਲੈ ਜਾਓ, ਐਵੇਂ ਕਹਿੰਦਾ ਨੁਕਸਾਨ ਕਰਾ ਬੈਠੋਗੇ, ਕਿਉਂ ਵੀ।
ਹਾਂਜੀ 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 ਹਾਂਜੀ।
ਤੇ ਆਹ ਜੀ ਆਫਰ ਕੀ ਆ ਫਿਰ?
ਆਫਰ ਆਪਣਾ ਛਿਆਲੀ ਹਜ਼ਾਰ ਰੁਪਏ ਦਾ ਪੈਕੇਜ ਦੀ ਆਫਰ ਚੱਲਦੀ ਹੈ ਜੀ।
ਹਾਂ
ਜਿਵੇਂ ਆਪਣਾ ਸੋਫਾ ਆ ਗਿਆ, ਸੋਫੇ ਨਾਲ ਟੇਬਲ ਆ ਗਿਆ, ਟੇਬਲ ਬੈੱਡ ਆ ਗਿਆ, ਬੈੱਡ ਨਾਲ ਗੱਦੇ ਆ ਗਏ ਜੀ, ਨਾਲ ਇਹ ਅਲਮਾਰੀ ਆ ਗਈ ਜੀ।
ਹਾਂ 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 ਹਾਂ, ਇਹ ਆ ਗਈ।
ਇਹ ਪੰਜ ਚੀਜ਼ਾਂ ਨੇ ਛਿਆਲੀ ਹਜ਼ਾਰ ਰੁਪਏ ਦੀਆਂ ਜੀ।
ਇੱਕ ਦੋ ਤਿੰਨ ਹੀ ਹੋ ਗਏ ਗੱਦੇ ਵੀ, ਤਿੰਨ ਤੇ ਮੇਜ਼ ਤੇ ਇੱਕ ਸੋਫਾ, ਪੰਜ ਆਈਟਮਾਂ।
ਹਾਂਜੀ, ਤਿੰਨ ਹੋ ਗਈ ਜੀ। ਹਾਂ ਹਾਂਜੀ ਹਾਂਜੀ ਪੰਜ ਆਈਟਮਾਂ ਹੋ ਗਈਆਂ ਜੀ। ਤੇ ਨਾਲ ਪ੍ਰੈਸ ਟੇਬਲ ਸਾਰਿਆਂ ਨੂੰ ਫ੍ਰੀ ਹੈ ਜੀ।
ਇਹ ਸ਼ੇਅਰ ਕਰਨ ਵਾਲੇ ਨੂੰ
ਹਾਂ, ਸ਼ੇਅਰ ਕਾਰ ਵਾਲੇ ਨੂੰ ਜਿਹੜਾ ਆਨਲਾਈਨ ਬੁਕਿੰਗ ਕਰਾਉਂਦਾ ਉਹਨੂੰ ਪ੍ਰੈਸ ਟੇਬਲ ਫ੍ਰੀ ਹੈਗਾ।
ਆ ਚੱਕ ਲਿਆ। ਆਨਲਾਈਨ ਜਿਹੜਾ ਬੁੱਕ ਕਰਾਊਗਾ ਤੇ ਸਾਰਾ ਆਫਰ ਲਊਗਾ ਛਿਆਲੀ ਹਜ਼ਾਰ ਚ।
ਛਿਆਲੀ ਹਜ਼ਾਰ ਰੁਪਏ 'ਚ ਹਜ਼ਾਰ ਰੁਪਏ ਦੇ ਕੇ ਬੁੱਕ ਕਰਾਉਣਾ ਹੈਗਾ, ਪੰਤਾਲੀ ਹਜ਼ਾਰ ਰੁਪਏ ਜਦੋਂ ਤੁਹਾਡੇ ਘਰੇ ਸਮਾਨ ਪਹੁੰਚ ਗਿਆ ਤੁਸੀਂ ਉਦੋਂ ਦੇਣਾ ਹੈਗਾ।
ਹਾਂ, ਉਹਨੂੰ ਦੇਣਾ ਜਦੋਂ ਘਰੇ ਪਹੁੰਚ ਗਿਆ, ਸਾਰੇ ਪੰਜਾਬ 'ਚ ਫ੍ਰੀ, ਭਾਵੇਂ ਲਹਿਰ।
ਸਾਰੇ ਪੰਜਾਬ 'ਚ ਡਿਲੀਵਰੀ ਫ੍ਰੀ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵਕਤ ਮੈਂ ਰਾਏਕੋਟ ਦੇ ਵਿੱਚ ਆ, ਰਾਏਕੋਟ ਜਿਹੜਾ ਬੱਸੀਆਂ ਦੇ ਕੋਲੇ ਆ। ਤੁਹਾਨੂੰ ਮੈਂ ਦੱਸ ਦਿਆਂ, ਮਹਾਰਾਜਾ ਵਾਲਿਆਂ ਕੋਲੇ ਆਇਆ ਹੋਇਆ, ਮਹਾਰਾਜਾ ਫਰਨੀਚਰ ਵਾਲੇ ਵੱਜਦੇ ਆ। ਲੋਕ ਇਹ ਜਿਹਾ ਪੁਰਾਣਾ ਸਮਾਨ ਕਟਾ ਕੇ ਨਾ ਨਵਾਂ ਨਵਾਂ ਸਮਾਨ ਲਈ ਜਾਂਦੇ ਆ। ਤੁਹਾਨੂੰ ਮੈਂ ਦੱਸ ਦਿਆਂ, ਕਿਸੇ ਕੋਲੇ ਆਹ ਪਿਆ ਸੀ, ਆਹ ਕਟਾ ਕੇ ਤੇ ਨਵਾਂ ਬੈੱਡ ਲੈ ਗਿਆ। ਇਹੋ ਜਿਹੀਆਂ ਚੀਜ਼ਾਂ ਬਹੁਤ ਵੱਡੀਆਂ ਵੱਡੀਆਂ ਆਫਰਾਂ ਆ। ਤਲਵੰਡੀ ਗੇਟ ਵਾਲੀ ਸੜਕ ਦੇ ਉੱਤੇ ਆ ਅਸੀਂ, ਬੱਸ ਸਟੈਂਡ ਦੇ ਮਗਰਲੇ ਵਾਲੇ ਪਾਸੇ ਨੂੰ। ਤੇ ਤੁਹਾਨੂੰ ਮੈਂ ਦੱਸ ਦਿਆਂ, ਆਜੋ ਅੰਦਰਲੇ ਪਾਸੇ, ਵੈਰਾਈਟੀ ਬਹੁਤ ਪਈ ਆ ਇਹਨਾਂ ਕੋਲੇ। ਦੂਜੀ ਵੱਡੀ ਗੱਲ ਇਹ ਆ ਦੱਸਾਂ, ਜਿਹੜੀ ਚੀਜ਼ ਕਬਾੜ ਪਈ ਆ, ਜਿਹੜੀ ਤੁਹਾਨੂੰ ਲੱਗਦਾ ਨਾ ਵੀ ਦੋ ਢਾਈ ਸੌ ਚ ਜਾਣ ਵਾਲੀ ਆ, ਉਹ ਪੰਜ ਹਜ਼ਾਰ ਚ ਕੱਟ ਲੈਂਦੇ ਆ। ਬਾਈ ਜੀ ਸਤਿ ਸ੍ਰੀ ਅਕਾਲ, ਕੀ ਹਾਲ ਨੇ?
ਹਾਂਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਠੀਕ ਹੈ, ਠੀਕ ਹੈ ਜੀ, ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ। ਇਹ ਬੱਸ ਸਟੈਂਡ ਦੇ ਮਗਰਲੇ ਪਾਸੇ ਤਲਵੰਡੀ ਗੇਟ ਵਾਲੇ ਰੋਡ ਤੇ ਆ, ਤਲਵੰਡੀ ਗੇਟ ਰੋਡ, ਇਹ ਨੋਟ ਕਰ ਲਿਓ, ਰਾਏਕੋਟ ਦੇ ਵਿੱਚ ਆ।
ਆਹ ਤਲਵੰਡੀ ਗੇਟ ਰੋਡ ਜੀ, ਰਾਏਕੋਟ ਜੀ।
ਬਾਈ ਜੀ ਆਹ ਹੁਣ ਆਫਰਾਂ ਦੀ ਗੱਲ ਹੀ ਕਰੀਏ, ਕੀ ਆਫਰ ਕੀ ਆ?
ਆਪਣੇ ਕੋਲ ਜਿਵੇਂ ਜੀ ਕੂਲਰ, ਫਰਿੱਜ, ਵਾਸ਼ਿੰਗ ਮਸ਼ੀਨ, ਜੋ ਵੀ ਚੀਜ਼ ਲਓ ਮਰਜ਼ੀ, ਬੈੱਡ, ਅਲਮਾਰੀਆਂ ਪੰਜ ਪੰਜ ਹਜ਼ਾਰ ਰੁਪਏ ਦੇ ਕਰ ਦੇਣੇ ਜੀ।
ਮਤਲਬ ਪੁਰਾਣਾ ਲੈ ਗਏ ਚੱਕ ਕੇ।
ਪੁਰਾਣਾ ਚੱਕ ਲਓ, ਨਵਾਂ ਲੈ ਜਾਓ।
ਲੈ ਵੀ ਕਿਰਾਂ ਵੀ ਦਰਸ਼ਕੋ, ਫਿਰ ਆ ਗੱਲ ਵੱਡੀ ਹੋ ਗਈ। ਮੰਨ ਕੇ ਚਲੋ ਇਹ ਜਿਹਾ ਪੱਖਾ ਕਿਸੇ ਕੋਲ ਪਿਆ ਪੁਰਾਣਾ,
ਜਿਵੇਂ ਆਪਣੇ ਕੋਲ ਪੱਖਾ ਜੀ ਛੱਬੀ ਸੌ ਰੁਪਏ ਦਾ ਹੈ, ਹਿੰਦੁਸਤਾਨ ਦਾ ਪੱਖਾ ਹੈ ਜੀ, ਦੋ ਸਾਲ ਦੀ ਇਹਦੀ ਗਰੰਟੀ ਹੈ।
ਹਾਂ
ਹਜ਼ਾਰ ਰੁਪਏ ਦੇ ਚ ਪੁਰਾਣਾ ਕੱਟ ਦਾਂਗੇ, ਸੋਲਾਂ ਸੌ ਰੁਪਏ ਨਾਲ ਲਵਾਂਗੇ,
ਹਾਂ, ਮਤਲਬ ਕੋਈ ਇਹ ਜਿਹਾ ਕੋਈ ਟੁੱਟਾ ਫੁੱਟਾ ਬਿੰਗੇ ਜੇ ਫਰਾਲਾ ਪਿਆ ਘਰੇ, ਉਹ ਚੱਕ ਲਿਆ ਹਜ਼ਾਰ ਚ ਕਟਾ ਕੇ ਤਾਂ ਫਿਰ ਸੋਲਾਂ ਸੌ ਚ ਹੀ ਰਹਿ ਗਿਆ ਇਹ।
ਚਾਹੇ ਜਿਹੋ ਜਿਹਾ ਮਰਜ਼ੀ ਪਿਆ ਜੀ, ਸੋਲਾਂ ਸੌ 'ਚ ਹੀ ਰਹਿ ਗਿਆ ਜੀ।
ਐਂ ਆ ਛੱਤ ਵਾਲਾ ਪੱਖਾ ਜੀ, ਦੋ ਸਾਲ ਦੀ ਗਰੰਟੀ ਹੈ ਜੀ।
ਤੇ ਇਹਦੀ ਫਿਰ ਗਾਰੰਟੀ ਗਰੰਟੀ ਵੀ ਹੈ? ਤੇ ਗਾਰੰਟੀ ਵੀ ਪੂਰੀ ਦਈ ਆ ਯਾਰ, ਬੰਦੇ ਕਮਾਲ ਆ ਤੁਸੀਂ ਹੈਂ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਆਹ ਪੱਖਿਆਂ ਦਾ?
ਇਹ ਛੱਤ ਵਾਲਾ ਪੱਖਾ ਜੀ ਪੁਰਾਣਾ ਪੰਜ ਸੌ ਰੁਪਏ ਦਾ ਕੱਟਦੇ ਜੀ, ਨਵਾਂ ਹਿੰਦੁਸਤਾਨ ਦਾ ਪੱਖਾ ਹੈ ਪੰਦਰਾਂ ਸੌ ਰੁਪਏ ਦਾ, ਪੰਜ ਸੌ ਰੁਪਏ ਕੱਟ ਕੇ ਹਜ਼ਾਰ ਰੁਪਏ ਨਾਲ ਲੈਂਦੇ ਹਾਂ ਜੀ।
ਹਾਂ, ਹਜ਼ਾਰ ਰੁਪਏ।
ਹਾਂਜੀ
ਗੱਲ ਵੱਡੀ ਆ ਦਰਸ਼ਕੋ, ਐਵੇਂ ਨਹੀਂ ਮਹਾਰਾਜੇ ਬਾਈ, ਗੱਲ ਤਾਂ ਫਿਰ ਮਹਾਰਾਜ ਵਾਲੀ ਕਰੀ ਜਾਂਦੇ ਆ ਤੁਸੀਂ।
ਹਾਂਜੀ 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 ਹਾਂਜੀ
ਤੇ ਇਦੋਂ ਬਿਨਾਂ ਫਿਰ ਹੋਰ ਆਹ ਆਹ ਮਸ਼ੀਨਾਂ ਪਈਆਂ, ਵਾਸ਼ਿੰਗ ਮਸ਼ੀਨਸ।
ਹਾਂਜੀ। ਆਹ ਮਸ਼ੀਨ ਆ ਗਈ ਜੀ, ਜਿਵੇਂ ਆਪਣੇ ਕੋਲ ਲੋਅਰ ਦੀ ਮਸ਼ੀਨ ਹੈ ਜੀ, ਇਹ ਚੌਦਾਂ ਹਜ਼ਾਰ ਰੁਪਏ ਦੀ ਹੈ।
ਅੱਛਾ, ਹਾਂ ਹਾਂ,
ਪੰਜ ਹਜ਼ਾਰ ਰੁਪਏ ਦੀ ਪੁਰਾਣੀ ਕੱਟ ਕੇ ਨੌ ਹਜ਼ਾਰ ਰੁਪਏ ਨਾਲ ਲਵਾਂਗੇ ਜੀ।
ਮੋਟਰ ਮੱਚੀ ਮੁੱਚੀ ਹੋਵੇ ਘਰੇ,
ਮੱਚੀ ਹੋਵੇ, ਖਰਾਬ ਹੋਵੇ, ਜੋ ਮਰਜ਼ੀ ਹੋਵੇ ਜੀ, ਟੁੱਟੀ ਹੋਵੇ, ਭੱਜੀ ਹੋਵੇ, ਜਿਹੋ ਜਿਹੀ ਮਰਜ਼ੀ ਹੋਵੇ, ਪੰਜ ਹਜ਼ਾਰ ਦੀ ਕੱਟ ਦਾਂਗੇ ਜੀ।
ਮਤਲਬ ਉਹਦੇ ਅੰਗ ਪੈਰ ਪੂਰੇ ਹੋਣ,
ਅੰਗ ਪੈਰ ਪੂਰੇ ਘੱਟ ਵੀ ਹੋਣਗੇ ਤਾਂ ਵੀ ਚਲਾ ਦਾਂਗੇ। ਮੋਟਰਾਂ ਹੋਣ ਕੱਲੀਆਂ ਵਿੱਚ ਜ਼ਰੂਰ ਜੀ, ਮੋਟਰਾਂ ਹੋਣ ਜੀ।
ਮੋਟਰਾਂ ਹੋਣ, ਮਤਲਬ ਉਹ ਗੱਲ ਆ। ਤੇ ਫਿਰ ਉਹ ਕੱਟ ਕੇ ਤੇ ਫਿਰ ਆਹ ਲੈ ਲੈਣੀ ਹੈ।
ਹਾਂਜੀ ਹਾਂਜੀ ਹਾਂਜੀ।
ਇਹ ਕਿੰਨੇ ਚ ਕੱਟੋਗੇ ਮਸ਼ੀਨ ਇਹ?
ਪੰਜ ਹਜ਼ਾਰ ਦੀ ਪੁਰਾਣੀ ਮਸ਼ੀਨ ਕੱਟ ਦਾਂਗੇ ਜੀ।
ਹੂੰ, ਇਦੋਂ ਬਿਨਾਂ ਬਾਈ ਜੀ ਕੂਲਰ ਲੈ।
ਕੂਲਰ ਆ ਗਈ ਜੀ ਆਪਣੇ ਕੋਲੇ, ਗਰਮੀਆਂ ਦਾ ਤੋਹਫਾ ਜੀ।
ਓਕੇ, ਆਹ ਕੂਲਰ ਆ ਗਏ ਦਰਸ਼ਕੋ। ਤੇ ਕੂਲਰ ਮੰਨ ਕੇ ਚਲੋ ਕਿਸੇ ਕੋਲ ਪੁਰਾਣਾ ਪਿਆ,
ਪੰਜ ਹਜ਼ਾਰ ਰੁਪਏ ਦਾ ਪੁਰਾਣਾ ਕੂਲਰ ਕੱਟ ਦਾਂਗੇ ਜੀ।
ਅੰਕੜਾ ਵੱਡਾ ਥੋੜਾ, ਪੰਜ ਹਜ਼ਾਰ ਦਾ ਹੀ ਰੱਖਿਆ ਹੈ।
ਪੰਜ ਹਜ਼ਾਰ ਦਾ ਰੱਖਦੇ, ਪੰਜ ਹਜ਼ਾਰ ਦਾ। ਜਿਵੇਂ ਸਾਡਾ ਥਾਰ ਕੂਲਰ ਆ ਜੀ, ਪਿਛਲੇ ਸਾਲ ਅਸੀਂ ਬਹੁਤ ਵੇਚਿਆ ਜੀ।
ਹਾਂ, ਨਹੀਂ ਨਹੀਂ, ਸੋਹਣਾ ਇਹ ਪਲਾਸਟਿਕ ਦਾ ਹੈ ਨਾ।
ਪਲਾਸਟਿਕ ਦਾ ਕੂਲਰ ਆ ਜੀ, ਤੇਰਾਂ ਹਜ਼ਾਰ ਰੁਪਏ ਦਾ ਥਾਰ ਕੂਲਰ ਆ ਜੀ ਇਹ। ਇਹਨੂੰ ਜਿਵੇਂ ਮਰਜ਼ੀ ਉਹ ਕਰੀ ਜਾਓ, ਨਾ ਟੁੱਟੇ ਨਾ ਖਰਾਬ ਹੋਵੇ ਨਾ ਗਲੇ ਜੀ।
ਹਾਂ, ਅੱਛਾ, ਕੁਛ ਨਹੀਂ ਹੁੰਦਾ।
ਹਾਂਜੀ ਹਾਂਜੀ। ਤੇਰਾਂ ਹਜ਼ਾਰ ਬਾਜ਼ਾਰ 'ਚ ਸਤਾਰਾਂ ਅਠਾਰਾਂ ਹਜ਼ਾਰ ਰੁਪਏ ਰੇਟ ਹੈ, ਆਪਣਾ ਤੇਰਾਂ ਹਜ਼ਾਰ ਰੁਪਏ ਰੇਟ ਹੈ।
ਹੂੰ,
ਪੰਜ ਹਜ਼ਾਰ ਦਾ ਪੁਰਾਣਾ ਕੱਟ ਦਾਂਗੇ, ਅੱਠ ਹਜ਼ਾਰ ਰੁਪਏ ਨਾਲ ਲੈਣਾ ਹੈਗਾ।
ਸਾਰਾ ਅੱਠ ਜੀ ਪਹੁੰਚ ਜਾਣਾ। ਮੈਂ ਕਹਿੰਦਾ ਜਦੋਂ ਤੁਸੀਂ ਕੂਲਰ ਉਹ ਪੁਰਾਣਾ ਲਿਆ ਹੋਊਗਾ, ਲੋਹੇ ਜਿਹੇ ਵਾਲਾ ਹੁੰਦੀ ਸੀ ਆਮ ਤਾਂ, ਉਦੋਂ ਪੰਜ ਹਜ਼ਾਰ ਦਾ ਸਾਰਾ ਨਵਾਂ ਆਇਆ ਹੋਣਾ ਹਨਾ।
ਹਾਂਜੀ, ਲੋਹੇ ਦੇ, ਲੋਹੇ ਦੀ ਪੰਜ ਹਜ਼ਾਰ ਦਾ ਨਵਾਂ ਆਇਆ ਹੋਣਾ ਜੀ।
ਤੁਹਾਡਾ ਵੀ ਹਿਸਾਬ ਕਿਤਾਬ ਤਗੜਾ, ਉਦੋਂ ਪੰਜ ਹਜ਼ਾਰ ਦਾ ਉਹ ਨਵਾਂ ਆਇਆ ਹੋਣਾ ਤੇ ਹੁਣ ਨਵੇਂ ਦੇ ਹਿਸਾਬ ਨਾਲ ਇਹਨਾਂ ਨੇ ਕੱਟ ਲੈਣਾ।
ਹਾਂਜੀ ਹਾਂਜੀ ਹਾਂਜੀ। ਕੱਟ ਲੈਣਾ ਹੈਗਾ ਜੀ।
ਤੇ ਇਹ ਫਿਰ ਗੱਲ ਵੱਡੀ ਆ ਯਾਰ, ਅੱਠ ਹਜ਼ਾਰ ਚ ਲੈ ਲੈਣਾ ਜਿਹੜਾ ਮਰਜੀ।
ਹਾਂਜੀ ਹਾਂਜੀ ਹਾਂਜੀ। ਜਿਹੜਾ ਮਰਜ਼ੀ ਲੈ ਲਓ। ਜਿਵੇਂ ਸੀਨਰੀ ਵਾਲਾ ਕੂਲਰ ਚੱਲਦਾ ਜੀ, ਪਿਛਲੇ ਸਾਲ ਇਹ ਆਪਾਂ ਪੰਦਰਾਂ ਹਜ਼ਾਰ ਦਾ ਵੇਚਿਆ ਸੀ।
ਇਹ ਸਿਨਰੀ ਵਾਲੇ ਚ ਇਹ ਅੱਛਾ, ਇਹ ਕੀ ਹੈ?
ਇਹਦੇ ਉੱਪਰ ਬਰਫ਼ ਪੈਂਦੀ ਹੈ ਜੀ।
ਅੱਛਾ ਜੀ,
ਹਾਂ, ਇਹਦਾ ਵੀ ਰੇਟ ਤੇਰਾਂ ਹਜ਼ਾਰ ਰੁਪਈਆ ਜੀ। ਪੰਜ ਹਜ਼ਾਰ ਦਾ ਕੱਟ ਕੇ ਅੱਠ ਹਜ਼ਾਰ ਰੁਪਈਆ ਰਹਿ ਪਊਗਾ ਜੀ।
ਹੂੰ, ਗੱਲ ਇਹ ਆ, ਇਹ ਚ ਤਾਂ ਉਹ ਵੀ ਯੱਬ ਹੈ ਨਹੀਂ, ਉਹ ਘਾਹ ਜਿਹਾ ਲਾਉਣ ਵਾਲਾ ਹਨਾ,
ਨਹੀਂ ਨਹੀਂ, ਉਹ ਵੀ ਨਹੀਂ ਹੈਗਾ, ਪੱਕਾ ਹੀ ਲੱਗਿਆ ਹੋਇਆ, ਹਨੀ ਪੈੜ ਫੂਸ ਲੱਗਿਆ ਹੋਇਆ ਜੀ।
ਪੱਕਾ ਹੀ ਘਾਹ ਜਿਹਾ ਲੱਗਿਆ। ਇਹਦਾ ਘਾਹ ਜਿਹਾ ਲਾਉਣ ਦੀ ਵੀ ਨਹੀਂ ਲੋੜ ਪੈਣੀ ਤੁਹਾਨੂੰ, ਆ ਕੇਰਾਂ ਹੀ ਲਾ ਤੇ ਪੱਕਾ ਹੀ ਫਿੱਟ ਕਰਦੇ। ਇਹਦੀ ਗਾਰੰਟੀ ਬਾਈ ਜੀ?
ਇਹ ਦੋ ਸਾਲ ਦੀ ਗਰੰਟੀ ਹੈ ਮੋਟਰ ਦੀ ਜੀ। ਜੇ ਕੋਈ ਮੋਟਰ ਨੂੰ ਦਿੱਕਤ ਆਉਂਦੀ ਹੈ, ਨਵੀਂ ਬਦਲ ਕੇ ਦੇਵਾਂਗੇ। ਕੋਈ ਰਿਪੇਅਰ ਨਹੀਂ ਕਰਾਉਂਦੇ, ਕੋਈ ਠੀਕ ਨਹੀਂ ਕਰਾਉਂਦੇ, ਬਦਲ ਕੇ ਨਵੀਂ ਦੇਵਾਂਗੇ ਜੀ।
ਹੂੰ, ਪਾ ਪੈਰ ਤੇ ਪੈਂਤਰਾ ਦਿਖਾਉਣਾ ਵਾ ਬਈ ਲਾ ਤੇ ਵੀ ਇਹ ਨਹੀਂਗਾ ਵੀ ਉੱਥੇ ਘਰੇ ਜਵਾਕ ਡਿੱਕੀ ਜਾਂਦੇ ਆ।
ਹਾਂਜੀ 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 ਹਾਂਜੀ। ਨਾ ਜੀ ਨਾ ਨਾ, ਇਹ ਕੰਮ ਨਹੀਂ ਕਰਦੇ ਜੀ।
ਬਸ ਬਸ ਬਸ, ਆਹ ਗੱਲ ਵੱਡੀ ਆ। ਫਰਨੀਚਰ ਵੀ ਪਿਆ ਇਹਨਾਂ ਕੋਲ। ਇਦੋਂ ਬਾਅਦ ਚ ਬਾਈ ਜੀ ਹੁਣ ਕੀ ਦੇਖੀਏ?
ਉਹ ਆਪਣੇ ਕੋਲ ਫਰਿੱਜ ਆ ਗਈ ਜੀ, ਫਰਿੱਜਾਂ ਦੀ ਆਪਣੀ ਸਕੀਮ ਚੱਲਦੀ ਹੈ ਜੀ।
ਹਾਂ, ਲੈ ਫਰਿੱਜਾਂ ਵਾਲੇ ਪਾਸੇ ਹੋਈਏ।
ਹਾਂਜੀ ਹਾਂਜੀ ਹਾਂਜੀ।
ਸਾਈਜ਼ ਕਿਹੜੇ ਆ? ਸਾਰੇ ਹੀ ਪਏ ਆ ਮੈਂ ਕਹਿੰਦਾ ਲਗਭਗ।
ਆਪਣੇ ਕੋਲ ਸਾਰੇ ਨੇ, ਜਿੰਨੇ ਮਰਜ਼ੀ ਦੇਖ ਲਓ, ਉੱਤੇ ਸਟਾਕ ਭਰਿਆ ਪਿਆ ਜੀ।
ਇਹ ਬ੍ਰਾਂਡ ਮਤਲਬ ਲਿਮਟਿਡ ਜੀ ਆ ਜਾਂ ਕਿਹੜੇ ਮਰਜੀ?
ਆਪਣੇ ਕੋਲ ਗੋਦਰੇਜ ਮਿਲ ਜੂ, ਵੋਲਟਸ ਮਿਲ ਜੂ, ਐਲ ਜੀ ਮਿਲ ਜੂ, ਐ ਬੀ ਪੀ ਐਲ ਮਿਲ ਜੂ, ਵਰਲਪੂਲ ਮਿਲ ਜੂ, ਸਾਰੇ ਬ੍ਰਾਂਡ ਨੇ ਆਪਣੇ ਕੋਲੇ ਜੀ।
ਹੂੰ,
ਹਾਂਜੀ ਹਾਂਜੀ।
ਅੱਛਾ, ਸਾਰਿਆਂ ਪਈਆਂ। ਇਹ ਇਹ ਮੰਨ ਕੇ ਚਲੋ ਕਿਸੇ ਕੋਲ ਪੁਰਾਣੀ ਫਰਿੱਜ ਪਈ ਆ।
ਪੰਜ ਹਜ਼ਾਰ ਦੀ ਇਹ ਕੱਟ ਦਾਂਗੇ ਜੀ,
ਅੱਛਾ, ਭਾਵੇਂ ਕਰੰਟ ਜਾਂ ਮਾਰਦੀ ਵਾਲੀ ਹੋਵੇ।
ਚਾਹੇ ਕਰੰਟ ਮਾਰਦੀ ਹੋਵੇ, ਚਾਹੇ ਗਲੀ ਹੋਵੇ।
ਮੈਂ ਦਰਸ਼ਕੋ ਤੁਹਾਨੂੰ ਦੱਸਦਾ, ਜੇ ਕੋਈ ਕਰੰਟ ਜਾਂ ਮਾਰਨ ਵਾਲੀ ਪਈ ਆ ਨਾ, ਦੇ ਕੇ ਫਾਹਾ ਵੱਢੋ, ਉਹਦਾ ਕੰਮ ਤੇ ਆ, ਨਵੀਂ ਲੈ ਜਾਓ। ਐਵੇਂ ਕਹਿੰਦਾ ਆਹ ਨੁਕਸਾਨ ਕਰਾ ਬੈਠੋਗੇ, ਕਿਉਂ ਵੀ?
ਹਾਂਜੀ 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 ਹਾਂਜੀ। ਆਹ ਦੇਖੋ, ਬ ਵਰਲਪੂਲ ਦੀ ਮਿਲ ਜੂ ਜੀ।
ਤੇ ਆਹ ਵਾਰਪੂਲ ਵਾਲਿਆਂ ਦੀ ਲੈ ਫਰਿੱਜਾਂ ਨਵੀਆਂ ਜਮਾ, ਇਹ ਨਾ ਸਮਝਿਓ ਕਿਤੇ ਵੀ ਸੈਕਿੰਡ ਹੈਂਡ ਹੀ ਦੇਈ ਜਾਂਦੇ ਹੋਣੇ ਆ, ਨਵੀਆਂ ਜਮਾ।
ਦੇਖੋ ਤੁਸੀਂ ਫਰਿੱਜਾਂ ਦੇਖੋ ਜੀ, ਐ ਇੱਕ ਇਹ ਤੋਂ
ਆ ਦੇਖ ਸਕਦੇ ਹੋ ਤੁਸੀਂ। ਗੋਪੀ ਵੀਰੇ ਆ ਜੀ ਇੱਧਰ ਦਿਖਾ ਦੀ, ਵੈਰਾਈਟੀ ਬਹੁਤ ਪਈ ਆ ਇਹਨਾਂ ਕੋਲੇ। ਇਦੋਂ ਬਿਨਾਂ ਬਾਈ ਜੀ ਹੋਰ ਆਪਣੇ ਕੋਲ ਕੀ ਵੈਰਾਈਟੀ ਆ ਗਈ? ਓਵਨ ਓਵਨ ਵਗੈਰਾ।
ਓਵਨ ਵਗੈਰਾ ਆ ਗਏ ਜੀ, ਫਰਿੱਜ ਡਬਲ ਡੋਰ ਆ ਗਏ ਜੀ।
ਹੂੰ
ਬਾਕੀ ਤੁਹਾਨੂੰ ਉੱਪਰੋਂ ਸਟਾਕ ਦਿਖਾਉਣੇ, ਅਲਮਾਰੀਆਂ ਆ ਗਈਆਂ, ਜਿਵੇਂ ਲੋਹੇ ਦੀਆਂ, ਲੱਕੜ ਦੀਆਂ ਅਲਮਾਰੀਆਂ ਆ ਗਈਆਂ ਜੀ, ਉਹ ਵੀ ਪੰਜ ਪੰਜ ਹਜ਼ਾਰ ਦੀਆਂ ਕੱਟ ਦਾਂਗੇ ਜੀ।
ਅੱਛਾ, ਤੇ ਇੱਕ ਆਫਰ ਵੀ ਆਪਣੇ ਕੋਲ ਹੈਗੀ ਛਿਆਲੀ ਹਜ਼ਾਰ ਜੀ, ਸੱਤ ਅੱਠ ਨਗ ਮਿਲਦੇ ਹਨਾ,
ਹਾਂਜੀ ਹਾਂਜੀ, ਉਹ ਛਿਆਲੀ ਹਜ਼ਾਰ ਦਾ ਪੈਕੇਜ ਹੈ ਜੀ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ ਜੀ।
ਉਹ ਵੀ ਚੱਲਦੇ ਆ। ਆਹ ਦੇਖੋ ਲੈ, ਵੈਰਾਈਟੀ ਦੇ ਮਸਲੇ ਦੇ ਵੀ ਬੰਦੇ ਬਹੁਤ ਆ ਇੱਧਰਲੇ ਪਾਸੇ, ਬਹੁਤ ਦੇਖ ਸਕਦੇ ਹੋ ਵੈਰਾਈਟੀ। ਚੱਲ ਕਿੱਧਰ ਨੂੰ ਬਾਈ ਜੀ?
ਹਾਂਜੀ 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 ਜਿਵੇਂ ਆਪਣੇ ਅਲਮਾਰੀਆਂ ਦੇਖੋ ਜੀ, ਪਹਿਲਾਂ ਸਾਰੀ ਉੱਨੀ ਐਮ ਐਮ 'ਚ ਬਣੀਆਂ ਨੇ।
ਮੀਆਂ ਆਹ ਅਲਮਾਰੀਆਂ ਪਈਆਂ।
ਲੋਕ ਕੀ ਕਰਦੇ ਨੇ, ਕਿਤੇ ਉੱਨੀ ਐਮ ਐਮ ਲਾਉਂਦੇ ਨੇ, ਕਿਤੇ ਬਾਰਾਂ ਲਾਉਂਦੇ ਨੇ।
ਹਾਂ
ਆਪਣਾ ਇੱਥੇ ਵੀ ਉੱਨੀ ਐਮ ਐਮ ਲੱਗਿਆ, ਇੱਥੇ ਵੀ ਉੱਨੀ ਐਮ ਐਮ ਹੈ, ਇੱਥੇ ਵੀ ਉੱਨੀ ਐਮ ਹੈ, ਸਾਰਾ ਇੱਕ ਨਾਲ ਦਾ ਬੋਰਡ ਲੱਗਿਆ ਹੈਗਾ। ਜਿਵੇਂ ਪੰਦਰਾਂ ਹਜ਼ਾਰ ਰੁਪਏ ਦੀ ਸ਼ੌਕਰ ਵਾਲੀ ਅਲਮਾਰੀ ਹੈ ਜੀ, ਇਹਦੇ ਵਿੱਚ ਪੰਦਰਾਂ ਹਜ਼ਾਰ ਦੀ, ਜੇ ਪੰਜ ਹਜ਼ਾਰ ਦਾ ਤੁਸੀਂ cooler ਕਟਾ ਲਓ, ਅਲਮਾਰੀ ਕਟਾ ਲਓ, ਫਰਿੱਜ ਕਟਾ ਲਓ, ਟੀਵੀ ਕਟਾ ਲਓ, ਜਿਹੜੀ ਚੀਜ਼ ਮਰਜ਼ੀ ਕਟਾ ਲਓ, ਪੰਜ ਹਜ਼ਾਰ ਦੀ ਕੱਟ ਦਾਂਗੇ।
ਹੂੰ ਪੰਦਰਾਂ ਹਜ਼ਾਰ ਦੀ ਆ। ਹਾਂ ਹੂੰ ਟੀਵੀ Led ਜੀ ਕੋਈ ਪੁਰਾਣੀ ਜੀ ਪਈ ਆ, ਲਿਆ ਕੇ ਪਾ ਕੇ ਤੇ ਕੱਪੜੇ ਕੁਪੜੇ ਰੱਖੋ ਵਿੱਚ। ਮੈਂ ਕਹਿੰਦਾ ਇਹ ਇਹਨਾਂ ਨਾ ਹੋਵੇ ਜਾਂਦੇ ਹੀ ਖਿਲਰ ਜੇ।
ਨਹੀਂ ਨਹੀਂ ਜੀ, ਪੂਰੀ ਵਧੀਆ ਪੰਜ ਸਾਲ ਦੀ ਘੋਣਾ ਲੱਗਣ ਦੀ ਗਾਰੰਟੀ ਹੈਗੀ।
ਅੱਛਾ, ਡਿਜ਼ਾਈਨ ਪਏ ਆ ਦੇ ਆਪਾਂ ਹੁਣ ਡਿਜ਼ਾਈਨ ਹੂੰ
ਹਾਂਜੀ, ਡਿਜ਼ਾਈਨ ਇੱਕ ਤੋਂ ਇੱਕ ਡਿਜ਼ਾਈਨ ਮਿਲ ਜਾਣਗੇ। ਦੇਖੋ ਜਿਵੇਂ ਆਹ ਮਿਲ ਗਏ, ਇਸ ਤਰ੍ਹਾਂ ਦੇ ਡਿਜ਼ਾਈਨ ਮਿਲ ਗਏ ਜੀ। ਹੋਰ ਤੁਹਾਨੂੰ ਡਿਜ਼ਾਈਨ ਦਿਖਾਉਣੇ ਅੱਗੇ ਬਹੁਤ ਡਿਜ਼ਾਈਨ ਪਏ ਨੇਗੇ ਜੀ, ਇੱਕ ਤੋਂ ਇੱਕ ਡਿਜ਼ਾਈਨ ਪਿਆ।
ਡਿਜ਼ਾਈਨ ਤਾਂ ਬਹੁਤ ਪਏ ਗੋਪੀ ਵੀਰੇ, ਪਰਲੇ ਪਾਸੇ ਵੀ ਘੁਮਾ ਦੀਆਂ, ਉਹ ਪਰਲੇ ਪਾਸੇ ਦੇਖ ਕਿੰਨੀ ਵੈਰਾਈਟੀ ਪਈ ਆ। ਲੈ ਪਰਲੇ ਪਾਸੇ ਘੁਮਾਉਂਦੇ ਤੁਰੇ ਜਾਓ, ਵੈਰਾਈਟੀ ਤਾਂ ਬਹੁਤ ਪਈ ਆ ਬਾਈ ਜੀ, ਹਨਾ?
ਵੈਰਾਈਟੀ ਦਾ ਕੋਈ ਕਮੀ ਨਹੀਂ ਹੈਗੀ ਜੀ। ਇਹਦਾ ਗਾਹਕਾਂ ਦਾ ਪਿਆਰ ਹੀ ਇੰਨਾ ਮਿਲਿਆ, ਪਹਿਲਾਂ ਇੱਕ ਮੰਜ਼ਿਲ ਸੀ, ਫਿਰ ਦੂਜੀ ਪਾਤੀ, ਹੁਣ ਦੋ ਕੋਠੀਆਂ ਹੋਰ ਪਾਤੀਆਂ ਉੱਤੇ, ਚਾਰ ਮੰਜ਼ਿਲਾ ਕਰਤਾ ਵੀ ਗਾਹਕ ਨੂੰ ਵੈਰਾਈਟੀ ਦੀ ਕਮੀ ਨਾ ਹੋਵੇ।
ਹਾਂ ਬਸ ਬਸ ਬਸ, ਹਾਂ ਬਿਲਕੁਲ ਨਹੀਂ ਠੀਕ ਆ ਗੱਲ, ਫਿਰ ਕੰਮ ਤਾਂ ਫਿਰ ਐਂ ਚਾਹੀਦਾ। ਆ ਗੱਦੇ ਗੁੱਦੇ ਵੀ ਮਿਲ ਜਾਣਗੇ ਆਪਣੇ?
ਹਾਂਜੀ ਹਾਂਜੀ, ਗੱਦੇ ਮਿਲ ਜਾਣ, ਗੱਦਿਆਂ ਚੋਂ ਗੱਦੇ ਕੱਟ ਦਾਂਗੇ, ਪੁਰਾਣੇ ਗੱਦੇ ਕਟਾਉਣੇ ਨੇ ਕਿਸੇ ਨੇ ਜੀ, ਪੁਰਾਣੇ ਗੱਦੇ ਕੱਟ ਦਾਂਗੇ, ਦੋ ਹਜ਼ਾਰ ਰੁਪਏ ਦੇ ਗੱਦੇ ਕੱਟ ਦਾਂਗੇ ਪੁਰਾਣੇ ਜੀ।
ਆ ਮੈਂ ਦੇਖ ਲਿਆ ਵੀ ਉਹ। ਅੱਛਾ, ਪੁਰਾਣੇ ਗੱਦੇ ਵੀ ਕਟਾ ਦਿੰਦੇ? ਅੱਛਾ, ਜਮਾਂ ਹੀ ਮਰੇ ਜੇ।
ਮਰੇ ਜੇ ਹੁਣ ਖਰਾਬ ਹੋਣ, ਲੋਗੜ ਵਾਲੇ ਹੋਣ, ਰੂੰ ਵਾਲੇ ਹੋਣ, ਜਿਹੋ ਜਿਹੇ ਮਰਜ਼ੀ ਹੋਣ, ਦੋ ਹਜ਼ਾਰ ਰੁਪਏ ਦੇ ਕੱਟ ਦਾਂਗੇ।
ਗੱਲ ਯਾਰ ਬੜੀ ਵੱਡੀ
ਜੇ ਕਿਸੇ ਕੋਲ ਕੋਈ ਬਾਗ ਫੁਲਕਾਰੀ ਪਈ ਹੈਗੀ, ਉਹ ਵੀ ਕੱਟ ਦਾਂਗੇ। ਜੇ ਕਿਸੇ ਕੋਲ ਟੁੱਟਿਆ ਹੋਇਆ ਸਾਈਕਲ ਪਿਆ ਹੈਗਾ, ਉਹ ਵੀ ਕੱਟ ਦਾਂਗੇ। ਜੇ ਕਿਸੇ ਕੋਲ ਟੋਕੇ ਵਾਲੀ ਮਸ਼ੀਨ ਪਈ ਹੈਗੀ, ਸਾਗ ਕੋਲ ਪੁਰਾਣੀ ਟੋਕੇ ਵਾਲੀਆਂ ਮਸ਼ੀਨਾਂ ਪਈਆਂ ਸੀਗੀਆਂ, ਉਹ ਵੀ ਪੰਜ ਹਜ਼ਾਰ ਦੀ ਕੱਟ ਦਾਂਗੇ।
ਗੱਲ ਯਾਰ ਵੱਡੀ ਨਹੀਂ ਹੋਈ ਜਾਂਦੀ ਆ। ਟੋਕੇ ਵਾਲੀ ਮਸ਼ੀਨ ਪਈ ਆ, ਕੋਈ ਸਾਈਕਲ ਪਿਆ ਟੁੱਟਿਆ ਜਾਂ ਉਹ ਕਟਾ ਲਓ, ਸਾਈਕਲ ਕਟਾ, ਉਹ ਰੇਟ ਉਸ ਹਿਸਾਬ ਤੇ ਰੱਖਿਆ ਤੁਹਾਡੇ, ਹਨਾ?
ਹਾਂਜੀ ਹਾਂਜੀ, ਸਾਈਕਲ ਤਿੰਨ ਹਜ਼ਾਰ ਦਾ ਕੱਟ ਦਾਂਗੇ, ਗੱਦਿਆਂ ਜੋੜਾ ਦੋ ਹਜ਼ਾਰ ਦਾ ਕੱਟ ਦਾਂਗੇ।
ਤੇ ਇੱਕ ਮੈਂ ਦੱਸ ਦਿੰਦਾ ਵੀ ਇੱਥੇ ਇਹਨਾਂ ਕੋਲੇ ਫੋਨ ਕਾਲਸ ਵੀ ਬਹੁਤ ਆਉਂਦੇ, ਧੱਕਾ ਵੀ ਪੈਂਦਾ ਵਾ, ਕਈ ਵਾਰੀ ਫੋਨ ਨਾ ਚੱਕਿਆ ਜਾਵੇ ਨਾ, WhatsApp ਤੇ ਮੈਸੇਜ ਕਰਕੇ ਐਡਰੈਸ ਮੰਗਾ ਲਿਓ, ਹਨਾ ਬਾਈ ਜੀ?
ਹਾਂ, ਐਡਰੈਸ ਮੰਗਾ ਲਓ WhatsApp ਤੇ।
ਲੋਕੇਸ਼ਨ ਵੀ ਮੰਗਾ ਸਕਦੇ ਹੋ। ਟੀਮ ਇਹਨਾਂ ਦੀ ਵੱਡੀ, ਬੰਦੇ ਖੜੇ ਆ ਦੇ ਪੂਰੇ ਕਰੜੇ ਕੀਤੇ ਆਰਮੀ ਵਾਲਿਆਂ ਵਾਂਗੂ, ਪਰ ਫਿਰ ਵੀ ਕਸਟਮਰ ਇਹਨਾਂ ਕੋਲ ਚੰਗਾ ਕਰਕੇ ਨਾ, ਵਾਹਿਗੁਰੂ ਦੀ ਕਿਰਪਾ ਕਰਕੇ। ਆ ਗੱਦਿਆਂ ਦੀ ਹਜੇ ਆਪਾਂ ਗੱਲ ਹੀ ਨਹੀਂ ਕੀਤੀ।
ਸੋਫੇ ਆਪਣੇ ਕੋਲ ਮਿਲ ਜਾਣਗੇ ਇੱਕ ਤੋਂ ਇੱਕ, ਜਿਹੋ ਜਿਹੇ ਮਰਜ਼ੀ ਲੈ ਲਓ ਜੀ, ਪੱਚੀ ਹਜ਼ਾਰ ਦਾ, ਤੀਹ ਹਜ਼ਾਰ ਦਾ, ਚਾਲੀ ਹਜ਼ਾਰ ਦਾ, ਪੰਜਾਹ ਹਜ਼ਾਰ ਦਾ, ਉਹਦੇ ਚੋਂ ਪੰਜ ਹਜ਼ਾਰ ਰੁਪਏ ਦਾ ਪੁਰਾਣਾ ਸੋਫਾ ਕੱਟ ਦਾਂਗੇ ਤੁਹਾਡਾ ਜੀ।
ਤੇ ਇਹ ਤੇ ਇਹ ਨਾ ਨਾ ਹੋਵੇ ਵੀ ਕਿਤੇ ਨਵੇਂ ਦੇ ਵਿੱਚ ਤੁਸੀਂ ਇੰਨਾ ਰੇਟ ਲਾਈ ਜਾਂਦੇ ਹੋਵੋ।
ਨਹੀਂ, ਨਵੇਂ ਦੇ ਰੇਟ ਤਾਂ ਬਾਜ਼ਾਰ 'ਚ ਅੱਜ ਕੱਲ੍ਹ ਆਨਲਾਈਨ ਸਿਸਟਮ ਆ ਸਾਰਾ, ਲੋਕ ਟਰਾਈ ਕਰਕੇ ਆਉਂਦੇ ਨੇ ਜੀ, ਉਹ ਚੀਜ਼ਾਂ ਮਾਰ ਖਾਂਦਾ ਕੋਈ ਵੀ ਆਦਮੀ।
ਹਾਂ, ਆਦਾ ਪੁੱਛ ਕੇ ਵੀ ਤੁਸੀਂ ਆ ਸਕਦੇ ਹੋ। ਆਹ ਰੰਗ ਬੜਾ ਸੋਹਣਾ ਬਾਈ ਜੀ, ਹਨਾ?
ਹਾਂਜੀ ਹਾਂਜੀ, ਗ੍ਰੇ ਰੰਗ ਹੈ ਜੀ, ਬਹੁਤ ਵਧੀਆ ਰੰਗ ਹੈਗਾ।
ਆ ਆ ਆ ਰੰਗ ਵੀ ਬਹੁਤ ਸੋਹਣਾ, ਦੇਖੋ ਤਾਂ ਸਹੀ। ਲੈ ਯਾਰ ਘਰੇ ਪਿਆ ਤੁਹਾਡਾ ਕਬਾੜ ਕੋਈ ਵੀ, ਉਹ ਕਬਾੜ ਨਹੀਂਗਾ, ਉਹਦਾ ਮੁੱਲ ਆ, ਉਹਦਾ ਮੁੱਲ ਆ।
ਉਹਦਾ ਮੁੱਲ ਹੈ ਜੀ।
ਲਾ ਲਓ ਹਿਸਾਬ ਵੀ ਜੇ ਕਿਸੇ ਨੇ ਨਾ ਪਹਿਲਾਂ ਕਿਤੇ ਉਹ ਸਾਈਕਲ ਜਾਂ ਕੋਈ ਕੂਲਰ ਕਬਾੜ 'ਚ ਦੋ ਢਾਈ ਸੌ 'ਚ ਵੇਚਿਆ ਹੋਇਆ, ਉਹਨੇ ਤਾਂ ਕਹਿਣਾ ਮੱਲਾ ਪੱਟੇ ਗਏ, ਆਹ ਨੁਕਸਾਨ ਕਰਾ ਬੈਠੇ। ਕਿਉਂ ਬਾਈ ਜੀ? ਆਹ Led ਪੈਨਲ।
ਆਹ ਦੇਖੋ ਆਪਣਾ Led ਪੈਨਲ ਦੇਖੋ, ਪਹਿਲਾਂ ਤਾਂ ਇਹਦੇ ਕੁੰਡੇ ਕਬਜੇ ਪੂਰੇ ਵਧੀਆ ਲੱਗੇ ਹੋਏ ਨੇ, ਸਾਰੇ ਸੈਂਸਿਟਿਵ ਪੂਰੀ ਵਧੀਆ ਲੱਗੀ ਹੋਈ ਹੈ ਜੀ।
ਹਾਂ ਨਹੀਂ ਠੀਕ।
ਫਿਰ ਇਹ ਸਾਰਾ ਡਬਲ ਗੋਲੇ 'ਚ ਬਣਿਆ, ਦੇਖੋ ਜੀ ਸਾਰਾ ਡਬਲ ਬਣਿਆ। ਅਗਲਾ ਹੀ ਕਰਦਾ ਮਾੜੀ ਪੱਥਰ ਦੀ ਮੂਹਰੇ ਦਿਖਾਉਂਦਾ ਜੀ, ਸਾਰਾ ਡਬਲ 'ਚ ਬਣਿਆ ਹੈਗਾ।
ਹਾਂ
ਰੇਟ ਸੁਣ ਕੇ ਤੁਸੀਂ ਹੈਰਾਨ ਹੀ ਹੋ ਜਾਓਗੇ ਜੀ।
ਕਿੰਨੇ ਦਾ ਇਹ?
ਇਹ ਪੰਦਰਾਂ ਹਜ਼ਾਰ ਰੁਪਏ ਸਾਰਾ ਜੀ। ਇਹਦੇ 'ਚ ਪੰਜ ਹਜ਼ਾਰ ਰੁਪਏ ਦਾ ਕੂਲਰ ਕਟਾ ਲਓ, ਫਰਿੱਜ ਕਟਾ ਲਓ, ਅਲਮਾਰੀ ਕਟਾ ਲਓ, ਵਾਸ਼ਿੰਗ ਮਸ਼ੀਨ ਕਟਾ ਲਓ, ਜਿਹੜਾ ਕੋਈ ਮਰਜ਼ੀ ਕਟਾ ਲਓ, ਪੰਜ ਹਜ਼ਾਰ ਦਾ ਕੱਟ ਦਾਂਗੇ।
ਹੂੰ ਇਹ ਨਹੀਂ ਕਿ ਵੀ ਕੂਲਰ ਦੇ ਬਦਲੇ ਕੂਲਰ ਹੀ ਕਟਾਉਣਾ, ਜੋ ਮਰਜ਼ੀ ਚੀਜ਼ ਕਟਾ ਕੇ ਜਿਹੜੀ ਮਰਜ਼ੀ ਚੀਜ਼ ਲੈ ਜਾਓ, ਉਹ 'ਚ ਉਹਨਾਂ ਨੇ ਰੁਪਈਏ ਘਟਾ ਦੇਣੇ ਆ।
ਜੋ ਮਰਜ਼ੀ ਕਟਾ ਲਓ। ਹਾਂਜੀ, ਜਿਹੜੀ ਮਰਜ਼ੀ ਚੀਜ਼ ਲੈ ਜਾਓ ਜੀ, ਉਹ 'ਚੋਂ ਰੁਪਏ ਘਟਾ ਦੇਣੇ,
ਸਮਝ ਲਓ ਕਿ ਯਾਰ ਪੰਜ ਹਜ਼ਾਰ ਰੁਪਈਆ ਆਪਾਂ ਇੰਨਾਂ ਲਈ ਕਰਜ਼ਾਈ ਕੀਤੇ ਹੋਇਆ, ਪਹਿਲਾਂ ਲੈਣ ਵਾਲਾ ਪਿਆ ਸੀ, ਉਹ ਲੈ ਕੇ ਚਲੇ ਜਾਣਾ।
ਉਹ ਲੈ ਕੇ ਚਲੇ ਜਾਣਾ ਹੈ।
ਹਾਂ ਆਹ ਗੱਲ ਆ। ਇਹ 'ਚ ਕਿਤਾਬਾਂ ਕਤੂਬਾਂ ਧਰ ਲਓ, ਆ ਡੈਕੋਰੇਸ਼ਨ ਵਾਲਾ ਸਮਾਨ ਧਰ ਲਓ, ਲੱਲਾ ਬੱਬਾ ਐਲਈਡੀ ਲਾ ਕੇ ਟੌਰ ਬਣ ਜਾਂਦੀ ਆ, ਅੱਧਾ ਸਮਾਨ ਸਾਂਭਿਆ ਜਾਣਾ ਇਹਦੇ ਵਿੱਚ।
ਹਾਂਜੀ, ਬਾਕੀ ਇਸ ਤਰ੍ਹਾਂ ਸਲਾਈਡਿੰਗ ਅਲਮਾਰੀਆਂ ਮਿਲ ਜਾਣਗੀਆਂ ਆਪਣੇ ਕੋਲੇ ਜੀ।
ਸਲਾਈਡਿੰਗ ਦਿਖਾਇਓ ਕਿੱਦਾਂ। ਅੱਛਾ ਅੱਛਾ
ਸਲਾਈਡਿੰਗ ਇਸ ਤਰ੍ਹਾਂ, ਹਾਂਜੀ, ਜਿਹਨਾਂ ਕੋਲ ਜਗ੍ਹਾ ਦੀ ਘੱਟ ਜਗ੍ਹਾ ਹੁੰਦੀ ਹੈ ਜੀ।
ਹਾਂ, ਕਈ ਖੁੱਲਣ ਨੂੰ ਥਾਂ ਘੱਟ, ਬੈੱਡ ਦੇ ਨਾਲ ਹੀ ਲਾਉਣੀ ਹੁੰਦੀ ਆ।
ਹਾਂਜੀ ਹਾਂ ਹਾਂਜੀ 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 ਬੈੱਡ ਦੇ ਨਾਲ ਲਾਉਣੀ ਹੁੰਦੀ ਇਸ ਤਰ੍ਹਾਂ।
ਤੇ ਇਹ ਕਿੰਨੇ ਕੁ ਦੀ ਹੋਊਗੀ ਬਾਈ ਜੀ?
ਇਹ ਪੰਦਰਾਂ ਕੁ ਹਜ਼ਾਰ ਰੁਪਏ ਦੀ ਅਲਮਾਰੀ ਹੈ ਜੀ।
ਪੰਦਰਾਂ ਕੁ ਹਜ਼ਾਰ ਦੀ।
ਹਾਂਜੀ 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 ਇਹ 'ਚੋਂ ਵੀ ਪੰਜ ਹਜ਼ਾਰ ਦੀ ਪੁਰਾਣੀ ਕੱਟ ਦਾਂਗੇ ਜੀ।
ਹਾਂ ਬਿਲਕੁਲ। ਤੁਸੀਂ ਆਸ ਤੇ ਚੱਲ ਗਏ, ਆਪਾਂ ਹੋਰ ਦੇਖੀਏ ਆਫਰਾਂ ਆਫਰਾਂ ਕਿਵੇਂ ਆ।
ਹਾਂਜੀ ਹਾਂਜੀ ਆਹ ਆਹ ਕਿਚਨ ਵਾਲੀ ਅਲਮਾਰੀ ਆ ਗਈ ਜਿਵੇਂ ਰਸੋਈ ਵਾਲੀ।
ਕਿਚਨ ਵਾਲੀ ਅਲਮਾਰੀ, ਅੱਛਾ
ਆਹ ਦੇਖੋ ਦੇਖੋ ਕੁੰਡੇ ਕਬਜੇ ਦੇਖੋ ਕਿੰਨੇ ਫੈਂਸੀ ਲੱਗੇ ਹੋਏ ਨੇ, ਸ਼ੀਸ਼ੇ ਕਿੰਨੇ ਵਧੀਆ ਲੱਗੇ ਹੋਏ ਨੇ ਜੀ।
ਆ ਸ਼ੀਸ਼ੇ ਲੱਗੇ ਹੋਏ ਆ, ਗਲਾਸ ਗਲੂਸ ਕੱਪ ਕੁੱਪ ਯਾਰ ਚੰਗੇ ਧਰੇ ਹੋਣ ਵਿੱਚ ਕਿ ਨਹੀਂ?
ਹਾਂਜੀ ਹਾਂਜੀ ਆਹ ਆਹ ਦੇਖੋ ਯਾਰ, ਪੰਦਰਾਂ ਹਜ਼ਾਰ ਰੁਪਏ ਦੀ ਅਲਮਾਰੀ ਹੈ ਇਹ, ਪੰਜ ਹਜ਼ਾਰ ਰੁਪਏ ਦੀ ਚ ਕੋਈ ਮਰਜ਼ੀ ਚੀਜ਼ ਕਟਾ ਲਓ ਜੀ, ਦਸ ਚ ਪੈ ਜਾਣੀ ਹੈ ਜੀ।
ਹਾਂ ਹੂੰ ਦਸ ਚ ਪੈ ਜਾਣੀ ਆ ਲੈ। ਹਾਂ ਆਹ ਦੇਖ ਲਓ ਕਿਰਾਂ ਆ ਯਾਰ ਘੈਂਟ ਆ ਬਈ। ਨਹੀਂ ਠੀਕ ਆ ਗੱਲ ਤਾਂ ਬਾਈ ਜੀ ਤੁਹਾਡੀ। ਆਹ ਦੇ ਭਰਿਆ ਪਿਆ ਇਹਨਾਂ ਕੋਲ ਸਿਸਟਮ ਬਾਹਲਾ ਕੋ ਰੱਖੀ ਬੈਠੇ ਆ, ਅੱਧੀਆਂ ਤਾਂ ਸਾਨੂੰ ਬਾਈ ਜੀ ਨੂੰ ਵੀ ਨਾ ਭੁੱਲ ਗਏ ਹੁਣ ਕਿ ਕੀ ਰੱਖੀ ਬੈਠੇ ਆ,
ਸਮਾਨ ਤਾਂ ਪਤਾ ਹੀ ਲੱਗਦਾ ਕਿਹੜਾ ਕਿੱਥੇ ਪਿਆ ਜੀ, ਇਹਦਾ ਗਾਹਾਂ ਲੱਭ ਲੱਭ ਕੇ ਲਾਉਂਦਾ ਪਿੱਛੋਂ।
ਕਿਹੜਾ ਕਿੱਥੇ ਪਿਆ। ਇਹਦਾ ਜੀਪੀਐਸ ਲਾ ਕੇ ਆਉਣਾ ਪੈਂਦਾ ਅੰਦਰ ਦੁਕਾਨ 'ਚ ਵੀ। ਆਹ ਦੇਖ ਲੈ ਗੱਦੇ ਗੁੱਦੇ ਪਏ ਆ, ਇਹ ਵੀ ਸਪਾ ਸਰੀ ਆ।
ਹਾਂਜੀ ਹਾਂਜੀ ਸਾਰੀ ਚੀਜ਼ ਭਾਸਰ ਹੀ ਦਿੰਦੇ ਆ ਜੀ, ਰੇਟ ਜਾਇਜ਼ ਰੱਖੇ ਹੋਏ ਨੇਗੇ, ਕੁਆਲਿਟੀ ਵਧੀਆ ਦੇਈਦੀ ਹੈਗੀ, ਗਰੰਟੀ ਵਾਲੀ ਚੀਜ਼ ਦੇਈਦੀ ਹੈ।
ਹੂੰ ਨਹੀਂ ਠੀਕ ਹੈ, ਨਹੀਂ ਬਿਲਕੁਲ ਠੀਕ ਹੈ ਗੱਲ। ਤੇ ਆ ਗੱਦੇ ਗੁੱਦੇ ਬਹੁਤ ਪਈ ਆ ਵੈਰਾਈਟੀ, ਹੁਣ ਕਿਹੜੇ ਪਾਸੇ ਲੈ ਕੇ ਚੱਲੋਗੇ?
ਉੱਪਰ ਚੱਲਦੇ ਆ ਜੀ।
ਚਲੋ ਆਜੋ ਜੀ। ਆਫਰ ਕੀ ਆ ਫਿਰ?
ਆਫਰ ਆਪਣਾ ਇਹ ਛਿਆਲੀ ਹਜ਼ਾਰ ਰੁਪਏ ਦਾ ਪੈਕੇਜ ਦੀ ਆਫਰ ਚੱਲਦੀ ਹੈ ਜੀ।
ਹਾਂ
ਜਿਵੇਂ ਆਪਣਾ ਸੋਫਾ ਆ ਗਿਆ, ਸੋਫੇ ਨਾਲ ਟੇਬਲ ਆ ਗਿਆ, ਟੇਬਲ ਬੈੱਡ ਆ ਗਿਆ, ਬੈੱਡ ਨਾਲ ਗੱਦੇ ਆ ਗਏ ਜੀ, ਨਾਲ ਇਹ ਅਲਮਾਰੀ ਆ ਗਈ ਜੀ।
ਹਾਂ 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 ਇਹ ਆ ਗਈ।
ਇਹ ਪੰਜ ਚੀਜ਼ਾਂ ਨੇ ਛਿਆਲੀ ਹਜ਼ਾਰ ਰੁਪਏ ਦੀਆਂ ਜੀ।
ਇੱਕ ਦੋ ਤਿੰਨ ਹੀ ਹੋ ਗਏ ਗੱਦੇ ਵੀ, ਤਿੰਨ ਤੇ ਮੇਜ਼ ਤੇ ਇੱਕ ਸੋਫਾ, ਪੰਜ ਆਈਟਮਾਂ।
ਹਾਂਜੀ, ਤਿੰਨ ਹੋ ਗਈ ਜੀ। ਹਾਂਜੀ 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 ਪੰਜ ਆਈਟਮਾਂ ਹੋ ਗਈਆਂ ਜੀ। ਤੇ ਨਾਲ ਪ੍ਰੈਸ ਟੇਬਲ ਸਾਰਿਆਂ ਨੂੰ ਫ੍ਰੀ ਹੈ ਜੀ।
ਇਹ ਸ਼ੇਅਰ ਕਰਨ ਵਾਲੇ ਨੂੰ
ਆਹ ਸ਼ੇਅਰ ਕਾਰ ਵਾਲੇ ਨੂੰ ਜਿਹੜਾ ਆਨਲਾਈਨ ਬੁਕਿੰਗ ਕਰਾਉਂਦਾ ਉਹਨੂੰ ਪ੍ਰੈਸ ਟੇਬਲ ਫ੍ਰੀ ਹੈਗਾ।
ਆ ਚੱਕ ਲਿਆ। ਆਨਲਾਈਨ ਜਿਹੜਾ ਬੁੱਕ ਕਰਾਊਗਾ ਤੇ ਸਾਰਾ ਆਫਰ ਲਊਗਾ ਛਿਆਲੀ ਹਜ਼ਾਰ ਚ।
ਛਿਆਲੀ ਹਜ਼ਾਰ ਰੁਪਏ 'ਚ ਹਜ਼ਾਰ ਰੁਪਏ ਦੇ ਕੇ ਬੁੱਕ ਕਰਾਉਣਾ ਹੈਗਾ, ਪੰਤਾਲੀ ਹਜ਼ਾਰ ਰੁਪਏ ਜਦੋਂ ਤੁਹਾਡੇ ਘਰੇ ਸਮਾਨ ਪਹੁੰਚ ਗਿਆ ਤੁਸੀਂ ਉਦੋਂ ਦੇਣਾ ਹੈਗਾ।
ਹਾਂ ਉਹਨੂੰ ਦੇਣਾ ਜਦੋਂ ਘਰੇ ਪਹੁੰਚ ਗਿਆ, ਸਾਰੇ ਪੰਜਾਬ 'ਚ ਫ੍ਰੀ, ਭਾਵੇਂ ਲਹਿਰਾ ਗਾਗਾ ਮੰਗਾ ਲੇ ਤੇ ਭਾਵੇਂ ਉਹ ਪਠਾਨਕੋਟ
ਸਾਰੇ ਪੰਜਾਬ 'ਚ ਡਿਲੀਵਰੀ ਫ੍ਰੀ ਜੀ, ਜਿੱਥੇ ਮਰਜ਼ੀ ਮੰਗਾ ਲੇ, ਚਾਹੇ ਪਠਾਨਕੋਟ ਮੰਗਾ ਲੇ, ਚਾਹੇ ਲਹਿਰੇ ਗਾਗੇ ਮੰਗਾ ਲੇ ਜੀ।
ਕਿਤੇ ਮੰਗਾ ਲਓ। ਤੇ ਰਾਏਕੋਟ ਦੇ ਵਿਚਕਾਰ ਆਪਾਂ ਲੁਧਿਆਣੇ ਜ਼ਿਲ੍ਹੇ 'ਚ ਪੈਂਦਾ ਸ਼ਹਿਰ ਇਹ, ਤੇ ਜਦੋਂ ਮਰਜ਼ੀ ਔਰ ਹਜ਼ਾਰ ਰੁਪਏ ਦੇ ਕੇ ਬੁੱਕ ਕਰਾ ਲਓ, ਪੰਤਾਲੀ ਤੁਸੀਂ ਘਰੇ ਕਰ ਦੇ ਦੇਣਾ।
ਹਾਂਜੀ, ਪੰਤਾਲੀ ਹਜ਼ਾਰ ਰੁਪਏ ਘਰੇ ਗਏ ਨੂੰ ਦੇਣਾ ਜੀ।
ਆਹ ਵੱਡੀ ਗੱਲ ਆ। ਤੇ ਬਾਈ ਜੀ ਫਿਰ ਆਹ ਬੈੱਡ ਤੇ ਇਹ ਚੋਂ ਪੁਰਾਣਾ ਸਮਾਨ ਨਹੀਂ ਕੱਟਿਆ ਜਾਣਾ ਹਨਾ?
ਆਹ ਦੇਖੋ ਬੈੱਡ ਆਪਣੇ ਕੋਲ। ਹਾਂ, ਪੈਕੇਜ ਦੇ ਵਿੱਚ ਪੁਰਾਣਾ ਸਮਾਨ ਨਹੀਂ ਕੋਈ ਕੱਟਿਆ ਜਾਣਾ ਜੀ।
ਹਾਂ, ਇਹ ਪੈਕੇਜ ਦੇ ਮਸਲੇ 'ਚ ਪੁਰਾਣਾ ਸਮਾਨ ਨਹੀਂ ਕੱਟਿਆ ਜਾਣਾ। ਪੁਰਾਣਾ ਸਮਾਨ ਕੱਟਣ ਵਾਸਤੇ ਤੁਹਾਨੂੰ ਕੁਝ ਹੋਰ ਉਧਰੋਂ ਲੈਣਾ ਪਊਗਾ, ਉਹਦੇ ਨਾਲ ਇਹਦੇ ਨਾਲ ਕੋਈ ਤਾਲਮੇਲ ਨਹੀਂ।
ਹਾਂਜੀ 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 ਹਾਂਜੀ, ਪੈਕੇਜ ਨਾਲ ਕੋਈ ਤਾਲਮੇਲ ਨਹੀਂ। ਜਿਵੇਂ ਜਿਵੇਂ ਆਪਣੇ ਕੋਲ ਬੈੱਡ ਆ ਗਏ ਜੀ ਤੇਈ ਹਜ਼ਾਰ ਦੇ, ਪੱਚੀ ਹਜ਼ਾਰ ਦੇ, ਬਾਈ ਹਜ਼ਾਰ ਦੇ, ਵੀਹ ਹਜ਼ਾਰ ਦੇ, ਜਿਹੋ ਜਿਹੇ ਮਰਜ਼ੀ ਬੈੱਡ ਲੈ ਲਓ।
ਤੇ ਆਹ ਬਾਈ ਜੀ, ਹਾਂ,
ਜੋ ਪੁਰਾਣਾ ਬੈੱਡ ਪੰਜ ਹਜ਼ਾਰ ਦਾ ਕੱਟ ਦਾਂਗੇ ਜੀ। ਜੇ ਹਾਂ, ਪੰਜ ਹਜ਼ਾਰ ਦਾ ਪੁਰਾਣਾ ਬੈੱਡ ਕੱਟ ਦਾਂਗੇ।
ਪੁਰਾਣਾ ਹੀ ਬੈੱਡ ਪੰਜ ਹਜ਼ਾਰ ਦਾ,
ਬੈੱਡ ਨਹੀਂ ਹੈਗਾ ਕੋਈ ਕੂਲਰ ਕਟਾ ਲਓ, ਫਰਿੱਜ ਕਟਾ ਲਓ, ਜਿਹੜੀ ਚੀਜ਼ ਮਰਜ਼ੀ ਕਟਾ ਲਓ।
ਕੁਛ ਵੀ ਘਟਾ ਲਓ, ਮਤਲਬ ਕਿ ਆਪਾਂ ਆਪਸ਼ਨ ਦੇਤੀ ਭਾਈ, ਤੁਹਾਡੇ ਲਈ ਸਾਰੇ ਰਾਹ ਖੁੱਲੇ ਆ।
ਹਾਂਜੀ ਹਾਂਜੀ, ਆਪਸ਼ਨ ਦੇਤੀ, ਸਾਰੇ ਰਾਹ ਖੁੱਲੇ ਨੇ ਜੀ।
ਹੂੰ
ਜਿਹੜਾ ਗਾਹਕ ਆਂਦਾ ਚੱਲ ਕੇ ਉਹਨੂੰ ਰਾਜ ਨਹੀਂ ਕਰਦੇ, ਖੁਸ਼ ਹੋ ਕਰਕੇ ਤੋਰ ਦਿਆਂਗੇ।
ਨਹੀਂ ਨਹੀਂ, ਮੈਂ ਲਾ ਲਿਆ ਹਿਸਾਬ ਤੁਹਾਡਾ, ਮੋਟਾ ਜਿਹਾ ਹਿਸਾਬ ਆ, ਸਿੱਧੀ ਕੁਛ ਹੋਰ ਕਟਾਉਣ ਨੂੰ ਹੈ ਨਹੀਂ। ਤੇ ਆਹ ਲੈਣਾ ਵਾ ਸੱਤ ਸੀਟਰ ਵਾਲਾ ਸੋਫਾ, ਇਹ ਕਿੰਨੇ ਕੁ ਚ ਪਊਗਾ?
ਇਹ ਜਿਵੇਂ ਆਪਣਾ ਇਹਦਾ ਤੇਈ ਹਜ਼ਾਰ ਰੁਪਏ ਰੇਟ ਹੈ ਜੀ, ਤੇਈ ਹਜ਼ਾਰ ਰੁਪਏ ਦਾ ਪੂਰਾ ਸੈੱਟ ਹੈਗਾ ਜੀ।
ਇਹਦਾ ਤੇਈ ਹਜ਼ਾਰ
ਇਹਦੇ ਵਿੱਚੋਂ ਜੇ ਤੁਸੀਂ ਕੋਈ ਵੀ ਚੀਜ਼ ਕਟਾਉਣੀ ਹੈ, ਹਰੇਕ ਚੀਜ਼ ਕੱਟੀ ਜਾਓ। ਕੂਲਰ ਕਟਾ ਲਓ, ਫਰਿੱਜ ਕਟਾ ਲਓ, ਵਾਸ਼ਿੰਗ ਮਸ਼ੀਨ ਕਟਾ ਲਓ, ਅਲਮਾਰੀ ਕਟਾ ਲਓ, ਪੇਟੀ ਕਟਾ ਲਓ, ਪੰਜ ਹਜ਼ਾਰ ਦੀ ਕੱਟ ਕੇ ਅਠਾਰਾਂ ਹਜ਼ਾਰ ਦਾ ਪੈ ਜਾਊਗਾ।
ਅਠਾਰਾਂ ਦਾ ਪੈ ਜੂ, ਸੱਤਾਂ ਸੀਟਾਂ ਵਾਲਾ। ਆ ਪਫੀਜ਼ ਵਗੈਰਾ ਹੈਗਾ, ਦੇਖ ਲੈ, ਆਹ ਦਿੱਤਾ ਹੋਇਆ ਰੰਗ ਰੁੰਗ ਵੀ।
ਸੈਵਨ ਸੀਟਰ ਹੈ। ਹਾਂਜੀ ਹਾਂਜੀ ਹਾਂਜੀ, ਪੈਪ ਵੀ ਵਧੀਆ ਬਣੀ ਹੋਈ ਹੈ।
ਬਾਕੀ ਗੱਲ ਹੈ, ਜੇ ਕੋਈ ਕਹੇ ਰੰਗ ਸਾਨੂੰ ਇਹੋ ਜਿਹਾ ਚਾਹੀਦਾ, ਉਹੋ ਜਿਹਾ ਚਾਹੀਦਾ,
ਉਹਦਾ ਜਿੰਨੇ ਲੇਡੀ ਦੀ ਨਹੁੰ ਪਾਲਸ਼ ਦੇ ਰੰਗ ਨੇ ਆਪਣੇ ਕੋਲ ਸੋਫਿਆਂ 'ਚ ਉਨੇ ਰੰਗ ਨੇਗੇ। ਜਿਹੜਾ ਰੰਗ ਕਹੂਗਾ ਅਗਲੇ ਨੂੰ ਉਹੀ ਮਿਲ ਜੂਗਾ, ਰੰਗਾਂ ਦੀ ਕੋਈ ਕਮੀ ਨਹੀਂ।
ਗੱਲ ਦੇਖ ਤੂੰ ਵੀ ਜਿੰਨੇ ਨੌ ਪਾਸੇ ਦੇ ਰੰਗ ਹੁੰਦੇ ਆ ਨਾ, ਉਹ ਹਿਸਾਬ ਤੇ ਸਿਲੈਕਟਡ ਆਪਦੇ ਹਿਸਾਬ ਨਾਲ ਕਸਟਮਾਈਜ਼ ਵੀ ਕਰਾ ਸਕਦੇ।
ਹਾਂਜੀ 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 ਹਾਂਜੀ
ਤੇ ਆਹ ਦੇਖੋ ਇੰਨੀ ਵੈਰਾਈਟੀ ਪਈ, ਪਰਲੇ ਪਾਸੇ ਵੀ ਚੱਲ ਗਏ।
ਹਾਂਜੀ ਹਾਂਜੀ ਪਰਲੇ ਪਾਸੇ ਵੈਰਾਈਟੀ ਬਹੁਤ ਆ, ਉਹ ਵੀ ਦੇਖ ਲਓ ਜੀ।
ਲੈ ਵੀ ਕਿਰਾਂ ਗੱਲ ਹੈਗੀ ਮਿਊਜ਼ੀਅਮ ਵਾਲੇ ਕੋਈ ਵੱਡੀ ਗੱਲਬਾਤ ਆ। ਤੇ ਸੋਫੇ ਬਾਈ ਚੜ੍ਹਦੇ ਤੋਂ ਚੜ੍ਹਦੇ ਆ, ਗੱਲ ਮੰਨਣੀ।
ਜਿਹੋ ਜਿਹੇ ਮਰਜ਼ੀ ਲੈ ਲਓ ਸੋਫੇ ਤਾਂ ਆਪਣੇ ਕੋਲ ਉਹੋ ਜਿਹੇ ਪਏ ਨੇ।
ਤੇ ਕੋਈ ਇਹ ਤਾਂ ਨਹੀਂ ਘੁਣ ਸਿਉਂਕ ਦੀ ਗੱਲਬਾਤ?
ਪੰਜ ਸਾਲ ਦੀ ਗਰੰਟੀ ਆ ਕੋਣ ਸੁਣ ਦੀ। ਇਹਦਾ ਤੁਸੀਂ ਮਾਲ ਡਿਸਪਲੇ ਕਰਨ ਨੂੰ ਜਗ੍ਹਾ ਨਹੀਂ ਹੈਗੀ ਇਹਨਾਂ, ਦੇਖੋ ਮਾਲ ਕਿਵੇਂ ਸਟਾਕ ਖੜਾ ਕਰ ਰੱਖਿਆ।
ਹਾਂ, ਉਹ ਤਾਂ ਤੁਹਾਡਾ ਅੰਬਾ ਅੰਬਾਰ ਲਾਏ ਪਏ ਆ, ਲੈ ਅੰਬਾਰ ਲਾਏ ਪਏ। ਗੋਪੀ ਫਿਰ ਇੱਧਰ ਮਰਾਈ ਨਿਗਾ ਮਾੜੀ ਜੀ। ਆਹ ਰੰਗ ਵੀ ਬਹੁਤ ਸੋਹਣਾ ਵਾ, ਸਰਮੇ ਰੰਗਾ ਜਿਹਾ। ਤੇ ਇਹ ਕਿੰਨੇ ਕੁ ਦਾ ਹੋਊਗਾ ਅੰਦਾਜ਼ਾ ਮੰਨ ਕੇ ਚਲੀ? ਗਿਆਰਾਂ ਸੀਟਾਂ ਲੱਗਦੀਆਂ ਇਹ,
ਹਾਂਜੀ ਹਾਂਜੀ, ਸੱਠ ਹਜ਼ਾਰ ਰੁਪਏ ਸੋਫਾ ਜੀ ਇਹ,
ਸੱਠ ਹਜ਼ਾਰ ਚ ਗਿਆਰਾਂ ਸੀਟਾਂ ਮਿਲ ਜਾਣੀਆਂ ਯਾਰ।
ਗਿਆਰਾਂ ਸੀਟਰ ਸੋਫਾ ਹੈਗਾ, ਪੂਰਾ ਮਹਾਰਾਜਿਆਂ ਵਾਲਾ ਸੋਫਾ ਜੀ, ਪੂਰਾ ਐਨ ਸਿਰਾ ਸੋਫਾ ਹੈਗਾ।
ਹਾਂ, ਦੇਖੋ ਤਾਂ ਸਹੀ, ਕੇਰਾਂ ਤਾਂ ਤੁਸੀਂ ਭਗਵੰਤ ਮਾਨ ਬਣ ਕੇ ਬਹਿਣਾ ਉੱਤੇ। ਗੱਲ ਤੇ ਇਹ ਪੂਰੀ ਗੱਲਬਾਤ ਆ। ਆਹ ਵੈਰਾਈਟੀ ਬਹੁਤ ਪਈ ਆ ਤੁਹਾਡੇ ਕੋਲ, ਯੂਨੀਕ ਆ ਵੀ ਚੀਜ਼ਾਂ ਹੈਗੀਆਂ ਵਾ, ਆਹ ਹਰੇਕ ਚੀਜ਼ ਵੱਖ ਵੱਖਰੀਆਂ ਹਨਾ।
ਜਿਵੇਂ ਹੁਣ ਇਹ ਪੈਂਤੀ ਹਜ਼ਾਰ ਰੁਪਏ ਸੋਫਾ ਹੈ ਜੀ, ਪੈਂਤੀ ਹਜ਼ਾਰ ਦਾ ਜੀ ਸਾਰਾ,
ਇਹ ਸਾਰੇ ਪੈਂਤੀ ਦਾ ਮੈਨੂੰ ਲੱਗਿਆ ਵੀ ਪੰਜਾਹ ਪਜੂਗ ਦਾ ਆਖੂਗਾ ਬਾਈ।
ਪੈਂਤੀ ਹਜ਼ਾਰ ਰੁਪਏ ਸੋਫਾ ਜੀ, ਪੰਜ ਹਜ਼ਾਰ ਦਾ ਇਹ 'ਚੋਂ ਪੁਰਾਣਾ ਕੱਢ ਦਾਂਗੇ ਜੀ।
ਹੈਂ, ਇਹ ਇਹ ਆ ਸਹੂਲਤਾਂ ਸਹਾਲਤਾਂ ਕਿਸੇ ਨੇ ਲੁਕੋ ਕੇ ਕੋਈ ਬੋਤਲ ਬਾਤਲ ਰੱਖਣੀ ਆ, ਹੈ
ਹਾਂਜੀ, ਬੋਤਲ ਰੱਖਣੀ ਹੈ ਕਿਸੇ ਨੇ, ਪੈਗ ਲਾਉਣਾ, ਨਾਲ ਗਲਾਸ ਰੱਖਣ ਨੂੰ ਦਿੱਤਾ ਹੈ ਜੀ।
ਗਲਾਸ ਰੱਖਣ ਨੂੰ ਪੂਰੀ ਸਹੂਲਤਾਂ ਤਾਂ ਪੂਰੀਆਂ ਦੇਣਗੇ ਬਾਈ ਜੀ। ਹਾਂ, ਆਹ ਦੇਖ ਲਓ ਕਿਰਾਂ ਲੈ, ਤੇ ਪੁਰਾਣਾ ਹੈਗਾ ਜਿਹੜਾ ਮਰਜ਼ੀ ਕਟਾ ਜਾਓ, ਕੋਈ ਜਵਾਬ ਨਹੀਂ।
ਹਾਂਜੀ,
ਆਹ ਬਾਈ ਜੀ ਬਹੁਤ ਸੋਹਣਾ, ਆਹ ਮਹਾਰਾਜਾ ਸੀਟਾਂ ਵਾਲਾ, ਇਹ ਮਹਾਰਾਜਾ ਸੀਟਾਂ ਵਾਲਾ, ਇਹ ਕਿੰਨੇ ਕੁ ਦਾ ਹੋਊਗਾ ਬਾਈ ਜੀ?
ਇਹ ਮਹਾਰਾਜਾ ਸੋਫਾ ਜੀ, ਇਹ ਬਿਆਲੀ ਹਜ਼ਾਰ ਰੁਪਏ ਦਾ ਜੀ।
ਇਹ ਕਿੰਨੀਆਂ ਸੀਟਾਂ ਬਣ ਗਈਆਂ ਸਾਰੀਆਂ? ਇਹ
ਇਹ ਬਣ ਗਿਆ ਜੀ ਅੱਠ ਸੀਟਰ ਹੋ ਗਿਆ ਜੀ, ਉਹ ਗਿਆਰਾਂ ਸੀਟਰ ਹੋ ਗਏ, ਵਿੱਚ ਡੇਢ ਦਾ ਕਾਰਨਰ ਹੋ ਗਿਆ, ਡੇਢ ਦਾ ਹੋ ਗਿਆ, ਅੱਠ ਬੰਦੇ ਬੈਠਣਗੇ ਤੇ ਸੀਟਾਂ ਗਿਆਰਾਂ ਹੋ ਗਈਆਂ।
ਅੱਠ ਸੀਟਾਂ, ਇਹ ਤੇ ਅੱਠ ਬਣਨਗੇ, ਦੋ ਆ ਹੋ ਗਈਆਂ ਨਾ, ਬਸ ਨੌ ਦਸ ਬੰਦੇ ਬਹਿ ਜਾਂਦੇ।
ਹਾਂਜੀ
ਠੀਕ ਆ ਰੇਟ ਤਾਂ ਕਿੰਨੇ ਦਾ ਦੱਸਿਆ ਇਹ?
ਹਾਂਜੀ ਹਾਂਜੀ, ਬਿਆਲੀ ਹਜ਼ਾਰ ਦਾ ਜੀ।
ਬਿਆਲੀ ਹਜ਼ਾਰ ਦਾ। ਪੰਜ ਹਜ਼ਾਰ ਦਾ ਤੁਹਾਡਾ ਪੁਰਾਣਾ ਕੱਟਿਆ ਜਾਣਾ ਵਾ, ਤੇ ਰਹਿ ਕੀ ਗਿਆ ਮਗਰ?
ਹਾਂਜੀ, ਬਾਕੀ ਫਿਰ ਆਪਣੇ ਕੋਲ ਡਾਈਨਿੰਗ ਟੇਬਲ ਆ ਜਾਂਦੇ ਨੇ ਜੀ।
ਡਾਈਨਿੰਗ ਟੇਬਲ ਆ ਜਾਂਦੇ ਆ। ਤੇ ਮੈਨੂਫੈਕਚਰ ਫਿਰ ਆਪ ਹੀ ਕਰਦੇ ਹੋ?
ਹਾਂਜੀ ਹਾਂਜੀ, ਸਾਰਾ ਆਪਦਾ ਕਰਦੇ ਆ ਜੀ। ਟਾਹਲੀ ਦੀ ਹੋਊਗੀ, ਆਪਾਂ ਰੰਦਾ ਲਾ ਕੇ ਉਹਨੂੰ ਚੈੱਕ ਵੀ ਕਰਾ ਸਕਦੇ ਹਾਂ ਵੀ ਟਾਹਲੀ ਹੈ ਬਕਾਇਦਾ।
ਹੂੰ, ਆਹ ਦੇਖੋ ਲੈ ਕੇ ਰਾਂ, ਆਹ ਹੈਗਾ ਵਾ ਮਾਰਬਲ ਹਨਾ,
ਮਾਰਬਲ ਜੀ, ਉਹ ਨਕਸ਼ ਮਾਰਬਲ ਆ ਜੀ ਇਹ।
ਮਾਰਬਲ ਆ ਗਿਆ। ਮਾਰਬਲ ਵਾਲਾ ਵੀ ਕਮਾਲ ਆ ਚੀਜ਼ ਯਾਰ, ਦੇਖੋ ਤਾਂ ਸਹੀ।
ਟੌਰ ਪੂਰੀ ਆ। ਕਿ ਇਹ ਕਿੰਨੇ ਕੁ ਦਾ ਹੋਊ ਬਾਈ ਜੀ ਇਹ?
ਇਹ ਅਲੱਗ-ਅਲੱਗ ਹੈ ਜੀ, ਆਪਣੇ ਕੋਲ ਪੈਂਤੀ ਹਜ਼ਾਰ ਤੋਂ ਸ਼ੁਰੂ ਹੋ ਜਾਂਦੇ ਨੇ, ਜਿਵੇਂ ਪੈਂਤੀ ਹਜ਼ਾਰ ਦਾ, ਚਾਲੀ ਹਜ਼ਾਰ ਦਾ, ਪੰਤਾਲੀ ਹਜ਼ਾਰ ਦਾ, ਪੰਜਾਹ ਹਜ਼ਾਰ ਦਾ, ਪਚਵੰਜਾ ਹਜ਼ਾਰ ਦਾ, ਜਿਹੋ ਜਿਹਾ ਮਰਜ਼ੀ ਲੈ ਲਓ।
ਹੂੰ
ਜੇ ਤੁਹਾਡੇ ਕੋਲ ਪੁਰਾਣਾ ਡਾਈਨਿੰਗ ਟੇਬਲ ਪਿਆ ਹੈਗਾ, ਡਾਈਨਿੰਗ ਟੇਬਲ ਚੋਂ ਡਾਈਨਿੰਗ ਟੇਬਲ ਦਸ ਹਜ਼ਾਰ ਦਾ ਕੱਟ ਦਾਂਗੇ ਪੁਰਾਣਾ, ਦਸ ਹਜ਼ਾਰ ਦਾ ਪੁਰਾਣਾ ਡਾਈਨਿੰਗ ਟੇਬਲ ਕੱਟ ਦਾਂਗੇ ਜੀ।
ਡਾਈਨਿੰਗ ਟੇਬਲ ਦਸ ਹਜ਼ਾਰ ਦਾ। ਉਹ ਦੇਖੋ ਇਹ ਸਮੇਂ ਵਿੱਚ ਚੀਜ਼ ਇਹਦੇ ਨਾਲ ਥੋੜਾ ਜਿਹਾ ਟੇਸਟ ਜਿਹਾ ਬਦਲ ਜਾਂਦਾ, ਕਮਰੇ ਦਾ ਮਾਹੌਲ ਜਿਹਾ ਬਦਲ ਜਾਂਦਾ ਹਨਾ।
ਹਾਂ, ਟੇਸਟ ਜਿਹਾ ਬਦਲ ਜਾਂਦਾ, ਮਾਹੌਲ ਜਿਹਾ ਬਦਲ ਜਾਂਦਾ। ਹਾਂਜੀ ਹਾਂਜੀ
ਹੁਣ ਜਿਹੜਾ ਉਹ ਪੰਦਰਾਂ ਸਾਲ ਹੋ ਗਏ ਜਿਹੜੇ ਪਏ ਨੂੰ ਅਲਾਕਿਆ ਜਿਹਾ ਪਿਆ ਹੁੰਦਾ, ਤੇ ਹੁਣ ਬੈਠ ਕੇ ਰੋਟੀ ਵੀ ਨਹੀਂ ਅਗਲਾ ਕਈ ਵਾਰੀ ਖਾਂਦਾ। ਅਗਲਾ ਕਹਿੰਦਾ ਮਾਹੌਲ ਇਹ ਨਵਾਂ ਲਿਆਓ, ਟੌਰ ਬਣੂ, ਨਾਲੇ ਫਿਰ ਗੱਲਾਂ ਹੋਣਗੀਆਂ।
ਹਾਂਜੀ ਹਾਂਜੀ
ਪੈਸਾ ਕਮਾਉਣੇ ਕਾਹਦੇ ਵਾਸਤੇ ਆ ਫਿਰ ਜੇ ਸ਼ੌਂਕ ਹੀ ਨਾ ਪੂਰੇ ਕੀਤੇ।
ਹਾਂਜੀ ਹਾਂਜੀ ਜੇ ਸ਼ੌਂਕ ਹੀ ਨਾ ਪੂਰੇ ਕਰੇ ਜੀ।
ਤੇ ਹੋਰ ਬਾਈ ਕਿਹੜੇ ਪਾਸੇ ਆ ਬੈੱਡ ਉਧਰ ਵੀ ਕਮਾਲ ਪਿਆ ਗੋਪੀ, ਫਿਰ ਇੱਧਰ ਲੰਘ ਜੀਏ। ਆਹ ਡਿਜ਼ਾਈਨ ਵੀ ਕਮਾਲ ਆ। ਇਹ ਬਾਈ ਜੀ ਕਿੰਨੇ ਕੁ ਦੇ ਹੋਣਗੇ ਵੀ ਗੱਦੇ? ਇਹ ਵੀ ਤੁਹਾਡਾ ਘੈਂਟ ਆ ਕੰਮ ਬੈੱਡ।
ਬੈੱਡ ਦਾ ਇੱਕ ਤੋਂ ਇੱਕ ਪੈਣੇ, ਜਿਹੋ ਜਿਹੇ ਮਰਜ਼ੀ ਲੈ ਲਓ ਜੀ, ਪੱਚੀ ਹਜ਼ਾਰ, ਸਤਾਈ ਹਜ਼ਾਰ, ਤੀਹ ਹਜ਼ਾਰ, ਅਠਾਈ ਹਜ਼ਾਰ, ਵੀਹ ਹਜ਼ਾਰ, ਜਿਹੋ ਜਿਹੇ ਮਰਜ਼ੀ ਲੈ ਲਓ, ਨੌ ਫੁੱਟੇ ਬੈੱਡ ਜੀ।
ਹੂੰ ਨੌ ਫੁੱਟ ਆ ਗੋਪੀ, ਫਿਰ ਸਿਰੇ ਤੱਕ ਦਿਖਾਉਂਦੇ ਜਾਓ। ਰੰਗਾਂ ਦੀ ਕਮਾਲ ਆ, ਰੰਗ ਬਹੁਤ ਆ ਇਹਨਾਂ ਕੋਲੇ, ਵੈਰਾਈਟੀ ਬਹੁਤ ਆ। ਤੇ ਗੱਦੇ ਵੀ ਮਿਲ ਜਾਣਗੇ ਮੋਟੇ ਪਤਲੇ ਜੇ ਜੇ ਕਹੋਗੇ।
ਜਿਹੋ ਜਿਹੇ ਮਰਜ਼ੀ ਲੈ ਲਓ, ਚਾਰ ਇੰਚੀ, ਪੰਜ ਇੰਚੀ, ਛੇ ਇੰਚੀ, ਅੱਠ ਇੰਚੀ, ਦਸ ਇੰਚੀ, ਜਿੰਨੇ ਮਰਜ਼ੀ, ਜਿਹੋ ਜਿਹੇ ਮਰਜ਼ੀ ਗੱਦੇ ਲੈ ਲਓ ਜੀ। ਸਪਰਿੰਗ ਵਾਲੇ ਲੈ ਲਓ, ਫੋਮ ਵਾਲੇ ਲੈ ਲਓ, ਲੱਟ ਲਾਉਣ ਵਾਲੇ ਲੈ ਲਓ,
ਇੱਕ ਉਹ ਕਰੰਟ ਜੀ ਵਾਲੇ ਵੀ ਆਏ ਸੀਗੇ, ਨਿੱਘੇ ਜੇ ਤਾਰ ਲਾ ਕੇ ਵਾਲੇ ਹਨਾ, ਉਹ ਤਾਂ ਚਲੋ ਬੜਾ ਕਾਮਯਾਬ ਨਹੀਂ, ਮੈਂ ਤਾਂ ਮੰਨਦਾ ਉਹਨੂੰ, ਹਾਂ ਕਾਮਯਾਬ ਨਹੀਂ, ਉਹ ਤਾਂ ਠੱਕ ਠਕਾਕ।
ਸਾਰੇ ਸਾਰੇ ਮਿਲ ਜਾਣ। ਉਹ ਕਾਮਯਾਬ ਨਹੀਂ ਹੋਇਆ ਜੀ।
ਤੇ ਆਹ ਜਿਹੀਆਂ ਚੀਜ਼ਾਂ ਵੀ ਤੁਹਾਨੂੰ ਕਮਾਲ ਮਿਲ, ਅੰਬਾਰ ਲੱਗੇ ਪਏ ਆ।
ਹਾਂਜੀ ਹਾਂਜੀ ਹਾਂਜੀ
ਵੱਡੀਆਂ ਆਫਰਾਂ ਆ ਵੀ ਛਿਆਲੀ ਹਜ਼ਾਰ ਚੋਂ ਪੰਜ ਛੇ ਚੀਜ਼ਾਂ ਤਾਂ ਉਹਨਾਂ ਗਾਲੀਆਂ ਹੋ ਗਈਆਂ, ਤੇ ਇੱਕ ਜਿੰਨਾ ਵੀ ਘਰੇ ਕਬਾੜ ਪਿਆ ਸਾਰਾ ਕਟਾ ਜਾਓ ਇਹਨਾਂ।
ਹਾਂਜੀ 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 ਹਾਂਜੀ
ਜੇ ਕੋਈ ਦੋ cooler ਪਿਆ ਦੋ ਹੀ ਲੈ ਕੇ ਆ ਜਾਓ, ਉਸਾਂ ਤੇ ਕੱਟਿਆ ਜਾਊ।
ਹਾਂਜੀ ਹਾਂਜੀ ਇੱਕ ਚੋਂ ਇੱਕ ਕੱਟਿਆ ਜਾਣਾ ਹੈਗਾ, ਦੋ ਨੇ ਦੋ ਲਿਆਓ, ਚਾਰ ਨੇ ਚਾਰ ਲਿਆਓ, ਇੱਕ ਚੀਜ਼ ਹੋਰ ਚ ਕੱਟਿਆ ਜਾਊਗਾ।
ਜੇ ਦੋ ਲੈ ਕੇ ਆਓਗੇ ਤਾਂ ਦੋ ਚੀਜ਼ਾਂ ਲੈਣੀਆਂ ਪੈਣਗੀਆਂ ਹਨਾ,
ਹਾਂਜੀ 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 ਇੱਕ ਆਈਟਮ 'ਚ ਇੱਕ ਆਈਟਮ ਕੱਟੀ ਜਾਣੀ ਹੈ।
ਇੱਕ ਚੋਂ ਇੱਕ ਕੱਟੀ ਜਾਣੀ ਆ। ਵੀ ਇਹ ਨਾ ਹੋਵੇ ਵੀ ਦੋ ਲੈ ਆਓ ਤੇ ਇੱਕ cooler ਲੈ ਕੇ ਵੀ ਤੁਸੀਂ ਉਹੀ ਸਾਵੇਂ ਸੱਟੇ ਹੋ ਗਏ ਹਨਾ।
ਹਾਂਜੀ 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 ਹਾਂਜੀ
ਦੋ ਚੀਜ਼ਾਂ, ਜਿੰਨੀਆਂ ਚੀਜ਼ਾਂ ਲਿਆਓਗੇ ਉਨੀਆਂ ਚੀਜ਼ਾਂ ਲੈਣੀਆਂ ਪੈਣੀਆਂ।
ਹਾਂਜੀ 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 ਇਹ ਹਾਂਜੀ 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 ਹਾਂਜੀ
ਇਹ ਵੀ ਗੱਲ ਕਲੀਅਰ ਕਰਤੀ, ਵਧੀਆ ਰਹਿ ਗਏ ਆਪਾਂ, ਕੱਲ੍ਹ ਨੂੰ ਰੌਲੇ ਵਾਲੀ ਗੱਲ ਨਹੀਂ ਰਹਿੰਦੀ। ਤੇ ਧੰਨਵਾਦ ਕਰਦੀ ਹੈ ਦਰਸ਼ਕਾਂ ਦਾ, ਤੇ ਧੰਨਵਾਦ ਬਾਈ ਜੀ ਤੁਹਾਡਾ ਵੀ, ਤੁਸੀਂ ਸਮਾਂ ਦਿੱਤਾ।
ਹਾਂਜੀ ਹਾਂਜੀ ਧੰਨਵਾਦ ਜੀ, ਧੰਨਵਾਦ।
ਤਾਂ ਉਮੀਦ ਕਰਾਂਗੇ ਹੋਰ ਵੀ ਵਧੀਆ ਆਫਰਸ ਅਗਲੀ ਵਾਰੀ ਲੈ ਕੇ ਆਓਗੇ। ਬਹੁਤ ਵੱਡਾ ਸ਼ੋਰੂਮ ਸੀ, ਟੀਮ ਚੰਗੀ ਹੈ ਇਹਨਾਂ ਕੋਲੇ। ਅਗਰ ਫੋਨ ਕਾਲ ਨਾ ਲੱਗੇ WhatsApp ਤੇ ਮੈਸੇਜ ਕਰ ਦਿਓ, ਭਾਈ ਫਲਾਨੇ ਥਾਂ ਤੋਂ ਬੋਲਦੇ ਆ, ਸਾਨੂੰ ਲੋਕੇਸ਼ਨ ਭੇਜ ਦਿਓ। ਛੁੱਟੀ ਛਾਟੀ ਤਾਂ ਨਹੀਂ ਕੋਈ ਹੁੰਦੀ?
ਨਹੀਂ, ਛੁੱਟੀ ਕੋਈ ਨਹੀਂ ਜੀ, ਐਤਵਾਰ ਵੀ ਖੁੱਲ੍ਹੀ ਹੁੰਦੀ ਹੈ ਜੀ।
ਐਤਵਾਰ ਵੀ ਚੱਤੋ ਪੈਰੀ ਦੀਵਾਲੀ ਆ, ਆਫਰਾਂ ਹੀ ਆ ਦੀਵਾਲੀ ਵਾਲੀਆਂ ਹੀ ਹਨਾ। ਤੇ ਧੰਨਵਾਦ, ਮਿਹਰਬਾਨੀ।
ਹਾਂਜੀ ਹਾਂਜੀ ਦੀਵਾਲੀ ਵਾਲੀਆਂ ਹੋਰੀ ਨੇ।